ਕੋਈ ਗੱਲ ਨਹੀਂ ਜਸ਼ਨ, ਤੂੰ ਮੈਨੂੰ ਇੱਥੋਂ ਲੈ ਤਾਂ ਚੱਲੀ ਆ, ਪਰ ਤੂੰ ਇਹ ਚੀਜ਼ ਦੇਖੀ ਵੀ ਤੇਰੇ ਨਾਲ ਅੱਗੇ ਬਣਦਾ ਕੀ ਆ।
ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ। ਜੋ ਕੁਝ ਵੀ ਉਸ ਦਿਨ ਆਪਣੇ ਘਰੇ ਹੋਇਆ ਨਾ, ਉਹ ਸਾਰੀਆਂ ਗਲਤੀਆਂ ਦੀ ਜ਼ਿੰਮੇਵਾਰੀ ਮੈਂ ਆਪਦੇ ਸਿਰ ਤੇ ਲੈਣੀ ਆ। ਮੈਨੂੰ ਮਾਫ ਕਰ ਦਿਓ।
ਅਖੇ ਉਹ ਵੇਲਾ ਦੇਖਣ ਵਾਲਾ ਹੋਊਗਾ ਜਦੋਂ ਜਸ਼ਨ ਆ ਕੇ ਪੈਰਾਂ 'ਚ ਡਿੱਗ ਕੇ ਮਾਫੀ ਮੰਗੂਗੀ। ਬਸ ਤੂੰ ਮਾਫੀ ਨਹੀਂ ਮੰਗਣੀ ਡਿੰਪਲ ਤੋਂ, ਕੁਛ ਮਰਜ਼ੀ ਹੋ ਜੇ।
ਵੇ ਇਸ਼ੂ, ਸ਼ਗਨ ਦੇ ਕੁੜੀ ਨੂੰ, ਤੇਰੀਆਂ ਭੈਣਾਂ ਵਰਗੀ ਐ।
ਮਾਂ।
ਹਾਂ।
ਕੀ ਹੋਇਆ, ਟਿਕ ਕੇ ਬੈਠ ਗਈ ਉਹ?
ਹਾਂ, ਟਿੱਕ ਕੇ ਬੈਠਣ ਵਾਲੇ ਚ ਲੱਗਦੇ ਤੈਨੂੰ, ਮਸਾਂ ਟਿਕਾਈ ਐ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇਹਨੂੰ ਕੀ ਲੋੜ ਸੀ ਉਹਦੇ ਕੱਪੜਿਆਂ ਨਾਲ ਪੰਗੇ ਲੈਣ ਦੀ।
ਉਹ ਚੱਲ ਲੈਣ ਵਾਲੀ ਨੇ ਕੱਪੜਿਆਂ ਨਾਲ ਪੰਗੇ ਲੈ ਲਏ, ਕੋਈ ਏਡੀ ਵੱਡੀ ਗੱਲ ਵੀ ਨਹੀਂ ਤੀ। ਉਹਨੇ ਅਲਮਾਰੀ 'ਚ ਧਰੀ ਤੀ, ਚੱਕ ਕੇ ਸਾਂਭੇ ਤੀ, ਚ ਕਿੱਡੀ ਗੱਲ ਤੀ ਬੋਲਣ ਵਾਲੀ।
ਤਾਰੀ, ਮੇਰੀ ਗੱਲ ਸੁਣ ਲੈ, ਜਦੋਂ ਤੈਨੂੰ ਪਤਾ ਵੀ ਇਹਦਾ ਨਹੀਂ ਮਾਜਣਾ ਹੈਗਾ, ਇਹ ਤਾਂ ਹੁਣ ਉਹੀ ਤੜਫੀ ਫਿਰਦੀ ਹੈਗੀ, ਤੰਗ ਉਹਨਾਂ ਤੋਂ ਹੋ ਕੇ ਆਈ ਹੈ, ਪੰਗੇ ਆਪਣੇ ਨਾਲ ਲੈਂਦੀ ਹੈਗੀ।
ਫਿਰ ਮਾਂ, ਇਹ ਤਾਂ ਨਹੀਂ ਕੰਮ ਚੱਲਣਾ ਹੁਣ।
ਹਾਂ,
ਜੇ ਮੈਂ ਕਹਿਣਾ, ਮੈਂ ਤਾਂ ਗੱਲ ਹੋਰ ਬਣ ਜਾ, ਤੂੰ ਕਹਿਣਾ ਇਹਨੂੰ ਵੀ ਵਗ ਜੇ ਫਿਰ।
ਤੈਨੂੰ ਕੀ ਲੱਗਦਾ ਵੀ ਮੈਂ ਕਿਹਾ ਨਹੀਂ? ਬਥੇਰਾ ਸਮਝਾ ਕੇ, ਉੱਤੋਂ ਪਤਾ ਮੈਨੂੰ ਕੀ ਬੋਲਦੀ ਹੈ? ਤੂੰ ਤਾਂ ਮੈਨੂੰ ਇੱਥੇ ਦੇਖ ਕੇ ਨਹੀਂ ਜਰਦੀ, ਤੂੰ ਤਾਂ ਐ ਨਹੀਂ ਕਰਦੀ। ਮੈਨੂੰ ਕਹਿੰਦੀ ਹੈ ਕਿ ਉਹ ਤਾਂ ਮਾਫੀਆਂ ਮੰਗਣ ਆਉਣਗੇ ਮੇਰਾ ਦਿਓਰ ਦਰਾਣੀ ਮੈਥੋਂ। ਲੈ, ਇਹ ਤਾਂ ਆ ਮਨ 'ਚ ਵਹਿਮ ਪਾਲੀ ਬੈਠੀ ਹੈ।
ਲੈ ਆਹ ਮੰਗਣਗੇ ਮਾਫੀਆਂ ਇਹ ਤੋਂ, ਕਿਉਂ ਬਾਹਲਾ ਵੱਡਾ ਬਹਾਦਰਾ ਕਰਕੇ ਆਈ ਹੈ ਨਾ ਉੱਥੇ ਵੀ ਮਾਫੀਆਂ ਮੰਗਣਗੇ ਇਹ ਤੋਂ।
ਵੀ ਮੈਂ ਤੈਨੂੰ ਬਥੇਰਾ ਕਿਹਾ ਸੀ ਵੀ ਜਿਹੜੀ ਵੀ ਕੋਈ ਗੱਲ ਕਰਨੀ ਹੈ ਕੁੜੀਏ, ਅੰਦਰ ਖਾਤੇ ਕਰੀ।
ਹਾਂ,
ਅਗਲਿਆਂ ਨੇ ਦੇਖ ਲੈ ਆਟੇ 'ਚੋਂ ਬਾਲ ਵਾਂਗੂ ਕੱਢਤੀ।
ਵੱਜੀ ਜਾਂਦਾ ਫੋਨ ਜੇ, ਮੈਨੂੰ ਲੱਗਦਾ ਆਇਆ ਹੋਣਾ ਕਿਸੇ ਦੇ ਨੂੰ।
ਹੂੰ
ਆਹੋ, ਅਗਲੇ ਤਾਂ ਆਟੇ ਵਾਂਗ ਆਟੇ ਚ ਵਾਲ ਵਾਂਗੂ ਹੀ ਕੱਢਤੀ ਹਨਾ, ਗੱਲਾਂ ਦੇਹ ਮਾਰਦੇ ਨੇ ਬੈਠੇ ਇੱਥੇ।
ਸੁਣ ਲਾ।
ਤੇਰੇ ਕੰਨ ਸਾਡੇ ਕਣੀਏ ਤੀ।
ਤੁਹਾਡੇ ਕੰਨੀ ਰਹਿੰਦੇ ਮੇਰੇ ਕੰਨ। ਜਿੱਦੇ ਦੀ ਮੈਂ ਆਈ ਆ ਨਾ, ਕਦੇ ਦੋ ਜਣੇ ਉੱਥੇ ਲੱਗ ਜਾਂਦੇ ਗੱਲਾਂ ਮਾਰਨ, ਕਦੇ ਦੋ ਜਣੇ ਉੱਥੇ ਲੱਗ ਜਾਂਦੇ ਹੋ।
ਇੱਕ ਤਾਂ ਉੱਚੀ ਬਹੁਤ ਬੋਲਦੀ ਆ ਭੈਣੇ, ਸੌਣ ਲੱਗੇ ਜਮਾਂ ਐਨ ਅੰਦਰ ਜਾ ਕੇ ਵੱਜਦਾ ਦਿਮਾਗ 'ਚ ਇਹ।
ਤਾਰੀ, ਜਿਹੜਾ ਹਾਲ ਇਹ ਕਰਦੀਆਂ ਨਾ ਦੋਨੇ ਜਣੇ, ਲੋਕਾਂ 'ਚ ਇਹਨਾਂ ਨੇ ਮੇਰਾ ਜਲੂਸ ਕਢਾ ਰੱਖਿਆ ਹੈਗਾ। ਹਲੇ ਇਹ ਨਹੀਂ ਪਤਾ ਮੇਰੇ ਝਾਟੇ ਹੋਰ ਕੀ ਖੇਪ ਪਵਾ ਕੇ ਜਾਊ ਇਹ।
ਮੇਰੀ ਗੱਲ ਸੁਣੋ, ਜਿੰਨੀ ਮੱਤ ਤੁਸੀਂ ਦੋਨੋਂ ਜਣੇ ਮੈਨੂੰ ਦਿੰਦੇ ਹੋ, ਉਹਨੂੰ ਦੇ ਦਿਆ ਕਰੋ ਨਾ ਮਨਪ੍ਰੀਤ ਨੂੰ ਇੰਨੀ ਮੱਤ।
ਹਾਂ,
ਅਕਲ ਤਾਂ ਉਹਨੂੰ ਭੋਰਾ ਨਹੀਂ ਹੈਗੀ।
ਗੱਲ ਸੁਣ, ਤੂੰ ਉਹਦੇ ਤੇ ਜਾ ਕੇ ਚੜ ਜਾ ਕਰ ਵੀ ਹਾਂ ਗੱਲ ਗੱਲ ਤੇ ਵੀ ਉਹਨੂੰ ਕੋਸਿਆ ਕਰ, ਅਸੀਂ ਤੈਨੂੰ ਹਨਾ ਆਪਸ 'ਚ ਸੁਧਰ ਜਾਓ। ਉਹਨੂੰ ਉਹਨੂੰ ਕਹਦੇ ਵੀ ਹਾਂ ਤੂੰ ਨਾ ਬੋਲਿਆ ਕਰ, ਇੱਧਰ ਅਸੀਂ ਤੈਨੂੰ ਕਹਿ ਦੇਣਾ ਤੂੰ ਨਾ ਬੋਲਿਆ ਕਰ।
ਮ- ਮੇਰੀ ਗੱਲ ਸੁਣ, ਆਪਦੀ ਸ਼ਰੀਕਣੀ ਤੋਂ ਤਾਂ ਪਰੇ ਹੋ ਕੇ ਆ ਗਈ ਤੇ ਆਪਦੀ ਭਰਜਾਈ ਨੂੰ ਆਪਦੀ ਸ਼ਰੀਕਣੀ ਬਣਾਈ ਬੈਠੀ ਐ।
ਹਾਂ,
ਸ਼ਰੀਕਾਂ ਵਾਂਗੂ ਲੜਦੀਆਂ ਨੇ ਇਹ।
ਮਾਂ, ਮੈਨੂੰ ਕਿਹਾ ਕਰ ਵੀ ਮੈਂ ਸ਼ਰੀਕਾਂ ਵਾਂਗੂ ਲੜਦੀ ਆ, ਉਹਨੂੰ ਕਾਹਤੋਂ ਨਹੀਂ ਕਹਿੰਦੀ ਵੀ ਉਹ ਮੈਨੂੰ ਘਰੇ ਦੇਖ ਕੇ ਰਾਜੀ ਨਹੀਂ?
ਆ ਦੇਖ
ਜਦੋਂ ਮੈਂ ਘਰੇ ਆ ਜਾਂਦੀ ਆ ਨਾ, ਐ ਐ ਮੂੰਹ ਹੋ ਜਾਂਦਾ ਉਹਦਾ ਉਦੋਂ ਹੀ।
ਆ ਫਿਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈਣਾ, ਮਾੜਾ ਕੁਛ ਨਹੀਂ ਕਰਿਆ ਤੀ ਜੇ ਤੇਰੇ ਕੱਪੜੇ ਸਾਂਭਤੇ ਤੀ ਚੱਕ ਕੇ, ਸਮਝ ਲੱਗੀ?
ਵੇ ਕਬਸ ਬੈਗ 'ਚ ਨਾ ਮੇਰੀ ਸੌ ਚੀਜ਼ ਪਈ ਹੁੰਦੀ ਐ, ਸਮਝ ਆ ਗਈ?
ਆ ਸੌ ਚੀਜ਼ ਪਈ ਹੁੰਦੀ ਆ ਤੇਰੀ।
ਐ ਉਹਨੇ ਹੱਥ ਕਿਵੇਂ ਲਾ ਲਿਆ, ਮੈਨੂੰ ਪੁੱਛ ਲੈਂਦੀ ਇੱਕ ਵਾਰੀ। ਜੇ ਮੈਂ ਕਹਿ ਦਿੰਦੀ ਵੀ ਹਾਂ ਭਾਈ ਰੱਖ ਦੇ, ਫਿਰ ਰੱਖ ਦਿੰਦੀ।
ਤੇ ਤੇਰੇ ਵਰਗੀ ਮੋਟੇ ਦਿਮਾਗ ਦੀ ਐ।
ਨਾ ਕਿਉਂ ਤੁਸੀਂ ਉਸੇ ਗੱਲ ਦਾ ਰੋਣਾ ਧੋਣਾ ਪਾ ਰੱਖਿਆ ਇਸ ਘਰ 'ਚ? ਜਦੋਂ ਮੈਂ ਕਹਿਤਾ ਵੀ ਭਾਈ ਮੇਰੇ ਤੋਂ ਗਲਤੀ ਹੋ ਗਈ, ਮਾਫ ਕਰ ਦੋ, ਛੱਡ ਦੋ ਉਸ ਗੱਲ ਨੂੰ।
ਮੈਂ ਤਾਂ ਛੱਡੀ ਬੈਠੀ ਸੀ ਗੱਲ, ਆ ਤੇਰਾ ਘਰ ਵਾਲਾ ਹੀ ਮੁੜ ਕੇ ਫੇਰ ਦੁਬਾਰਾ ਉਹੀ ਗੱਲ ਸ਼ੁਰੂ ਕਰਕੇ ਬਹਿ ਗਿਆ।
ਪਰ ਮੈਂ ਤਾਂ ਤੈਨੂੰ ਬੁਲਾਇਆ ਨਹੀਂ, ਅਸੀਂ ਤਾਂ ਆਪਸ 'ਚ ਸੌ ਗੱਲਾਂ ਕਰਦੇ ਆ, ਸੌ ਦੁੱਖ ਸੁੱਖ ਕਰਨੇ ਹੁੰਦੇ ਨੇ।
ਮੈਂ ਸੌ ਜਿਹੜੀ ਤੁਸੀਂ ਗੱਲਾਂ ਕਰਦੇ ਹੋ ਨਾ, ਮੈਂ ਜਾਣਦੀ ਹਾਂ, ਗੱਲਾਂ ਮੇਰੀਆਂ ਹੀ ਹੋਈ ਜਾਂਦੀਆਂ ਨੇ, ਠੀਕ ਹੈ?
ਉਹੀ ਜਲੂਸ ਕੱਢ ਰੱਖਿਆ ਬਸ ਘਰ ਦਾ ਬਣਾ ਕੇ, ਆਂਢ ਗੁਆਂਢ 'ਚ ਪੂਰਾ ਨਾਮ ਚੜਾ ਦੋ ਵੀ ਹਾਂ ਸਾਡੇ ਘਰ 'ਚ ਤਾਂ ਆਹ ਕੁਛ ਹੁੰਦਾ ਸਵੇਰੇ ਸ਼ਾਮ।
ਬੇ ਮੁੰਡਿਆ, ਤੂੰ ਹੀ ਇਹਨਾਂ ਚੋਂ ਪਾਸੇ ਨਿਕਲ ਜਿਆ ਕਰ, ਇਹ ਤਾਂ ਘਰੇ ਆਹੀ ਕੁਛ ਕਰਦੀਆਂ ਨੇ, ਊਂ ਤਾਂ ਤੂੰ ਸਾਰਾ ਦਿਨ ਨਿਕਲਿਆ ਰਹਿੰਦਾ।
ਨਾ ਕੀ ਪਾਸੇ ਨਿਕਲ ਜਾ। ਮੇਰੀ ਗੱਲ ਸੁਣ ਲੈ, ਜੇ ਮੈਂ ਬਾਹਰੇ ਜਾਣਾ ਤਾਂ ਬਾਹਰੇ ਤੋਂ ਘਰੋਂ ਆਉਂਦੇ ਨੂੰ ਬਿਲਕੁਲ ਹਾਂ ਕੱਛਾ ਹੈ ਕੋਲੇ, ਕੋਲੇ ਕੱਛਾ ਆ, ਕੱਛਾ ਹੈ ਕੋਲੇ ਕੀ ਹੈ?
ਹਾਂ,
ਫਿਰ ਬਾਹਰੇ ਜਾਊਂਗਾ ਕਿਸੇ ਕੋਈ ਜੇਬ 'ਚ ਆਨਾ ਪੈਸਾ ਤਾਂ ਹੋਵੇ
ਆ ਫੜ ਵੇ ਆਨਾ ਪੈਸਾ, ਚੱਲ ਭੱਜ ਜਾ ਇੱਥੋਂ ਦੀ, ਨਿਕਲਦਾ ਹੋ।
ਹਾਂ, ਆਹੀ ਕਸਰ ਰਹਿ ਗਈ ਸੀ, ਹੋਰ ਵਿਗਾੜ ਦੋ ਇਹਨੂੰ।
ਲੈ ਕਹਿੰਦੀ ਹੋਰ ਵਿਗਾੜ ਦੋ, ਉਹਦੇ ਤਾਂ ਗਲ ਪਈ ਜਾਨੀ ਐ। ਹੈ ਇੱਥੇ ਉਹਨੂੰ ਟਿਕਣ ਨਹੀਂ ਦਿੰਦੇ, ਜੇ ਉਹ ਬਾਹਰ ਜਾਂਦਾ ਤਾਂ ਬੋਲੀ ਜਾਨੀ ਰਹਿੰਦੇ ਹੋ।
ਜਦੋਂ ਜਦੋਂ ਤੁਹਾਨੂੰ ਪਤਾ ਵੀ ਉਹਨੇ ਪੈਸੇ ਕਿਸੇ ਚੱਜ ਦੇ ਕੰਮ ਤੇ ਨਹੀਂ ਲਾਉਣੇ, ਅੱਗ ਸਵਾਈ ਖਾ ਕੇ ਆਊਗਾ, ਚੱਕ ਕੇ ਪੰਜ ਸੌ ਦਾ ਫੜਾਤਾ ਨੋਟ
ਨਾ।
ਤੈਨੂੰ ਤਾਂ ਜਿਵੇਂ ਬਾਹਲਾ ਪਤਾ ਹੈ ਨਾ।
ਕੱਢ ਕੇ।
ਅੱਗ ਸਵਾ ਨੂੰ ਕੀ ਖਾਨਾ ਏ ਮੈਂ ਉਹੀ ਬੋਲੀ ਜਾਨੀ ਐ।
ਹਾਂ
ਵੇ ਤੂੰ ਖਾਂਦਾ ਕੀ ਨਹੀਂ, ਕਿਉਂ ਪਰਦੇ ਪਾਈ ਜਾਣਾ ਰਹਿਣਾ ਤੂੰ ਸਾਰਾ ਦਿਨ?
ਹਾਂ ਪਰਦੇ ਪਾਈ ਜਾਂਦਾ ਨਾਲੇ ਹੋਰ।
ਐਂ ਕਰਦਾ ਜਿਵੇਂ ਸਾਨੂੰ ਪਤਾ ਹੀ ਨਹੀਂ ਹੁੰਦਾ। ਅੱਗੇ ਤਾਂ ਮੈਂ ਕਹਿੰਦੀ ਤੂੰ ਵੱਡੇ ਬਿਜ਼ਨਸ ਕਰਦਾ ਹੈਗਾ।
ਏ ਚੰਗਾ ਏ, ਮੇਰੀ ਗੱਲ ਸੁਣ ਭੈਣੇ, ਤੂੰ ਜੀ ਸਦਕੇ ਇਸ ਘਰ 'ਚ ਰਹਿ, ਠੀਕ ਹੈ? ਨਾਲੇ ਜਿੰਨਾ ਮਰਜ਼ੀ ਮੇਰੇ ਭਾਤਾ ਦੀ ਗੁੱਤੋਂ ਫੜ ਕੇ ਉਹਨੂੰ ਡੇਗ ਲੈ, ਮੈਂ ਤਾਂ ਨਹੀਂ ਹੱਥਾਂ ਤੱਕ ਮੁੜਦਾ ਹੁਣ।
ਸ਼ਰਮ ਦਾ ਹੀ ਤੋੜ ਹੈਗਾ ਹੁਣ। ਹਾਂ, ਬਣ ਗਈਆਂ ਇਹਦੀਆਂ ਤੱਤੀਆਂ। ਮੇਰੀ ਗੱਲ ਸੁਣ, ਤੈਨੂੰ ਕੀ ਲੋੜ ਸੀ ਇਹਨੂੰ ਪੈਸੇ ਦੇਣ ਦੀ? ਤੈਨੂੰ ਪਤਾ ਨਹੀਂ ਇਹਦਾ?
ਕੀ ਕੀ ਕਰ ਦੂਗਾ ਇਹ? ਹੈ ਉਹੀ ਕਰੀ ਜਾਨੀ ਰਹਿਨੀ ਐ। ਮਾੜਾ ਮੋਟਾ ਬਾਹਰ ਘੁੰਮਣ ਫਿਰਨ ਵੀ ਦਿਆ ਕਰੋ ਕਿ ਤੁਹਾਡੇ ਸਰਾਣੇ ਬੈਠਾ ਰਹੇ।
ਹਾਂ, ਘੁੰਮ ਫਿਰ ਕੇ ਆਊ, ਤੈਨੂੰ ਪਤਾ ਨਹੀਂ ਹੁਣ ਕੋ ਸੱਗ ਸਵਾ ਖਾ ਕੇ ਆਜੂ ਜੈ ਵੱਡੀ ਗਈ ਏ।
ਦੁਨੀਆ ਤੇ ਨਾ ਮੈਂ ਉਹੀ ਭੈਣਾਂ ਦੇਖੂੰਗਾ ਵੀ ਜਿਹੜੀਆਂ ਭਰਾਵਾਂ ਨੂੰ ਨਸ਼ੇ ਤੋਂ ਰੋਕਦੀਆਂ ਹੋਣਗੀਆਂ। ਇੱਕ ਤੂੰ ਪਹਿਲੀ ਭੈਣ ਆ ਜਿਹੜੀ ਆਪਦੇ ਭਰਾ ਨੂੰ ਖੁਦ ਨਸ਼ੇ ਤੇ ਲਾਈ ਜਾਂਦੀ ਆ।
ਨੀ ਕਿਤੇ ਨਹੀਂ ਉਹਨੇ ਤੁਹਾਡੀ ਕੋਠੀਆਂ ਨੂੰ ਅੱਗ ਲਾ ਦਿੱਤੀ, ਗੱਲਾਂ ਮਾਰੀ ਜਾਨੀ ਐ।
ਜਾਂ ਉਹਨੇ ਤਾਸ਼ ਖੇਡ ਕੇ ਆਉਣੀ ਆ, ਜਾਂ ਉਹਨੇ ਆਪਦੇ ਆਹ ਸੱਟੇ ਸੁੱਟੇ ਅੱਗ ਲਾ ਕੇ ਆਉਣੇ ਆ, ਹੋਰ ਨਹੀਂ ਉਹਨੇ ਕੋਈ ਚੱਜ ਦਾ ਕੰਮ ਕਰਨਾ।
ਸੱਟੇ ਤਾਂ ਤੂੰ ਉਹਨੂੰ ਖੜਾਉਣ ਜਾਨੀ ਐ ਨਾ, ਗੱਲਾਂ ਦੇਖ ਲਾ ਮਾਰਦੀ ਐ। ਐ ਨਹੀਂ ਸੋਚਦੀ ਮੇਰਾ ਘਰ ਵਾਲਾ ਹੈ, ਬੜਬੜ ਬੜਬੜ ਐਂ ਕਰੀ ਜਾਊਗੀ।
ਫਿਰ ਜਦੋਂ ਉਹਨੂੰ ਭਾਈ ਦੁੱਖ ਆ ਤਾਂ ਬੋਲੂਗੀ।
ਤੂੰ ਕਿੰਨਾ
ਹਾਂ, ਤੂੰ ਜ਼ਿਆਦੇ ਹਾਂ ਹੈਗਾ ਫਿਰ ਮੈਨੂੰ ਜ਼ਿਆਦੇ ਪੈਸੇ ਵਾਲੀ ਚੱਕ ਕੇ ਉਹਦੀ ਪੰਜ ਸੌ ਦਾ ਨੋਟ ਫੜਾਤਾ, ਤੇਰੇ ਕੰਨੋਂ ਕੀ ਮੈਲ ਗਈ ਐ?
ਤੈਨੂੰ ਵੀ ਨਾਲੇ ਦੁੱਖ ਆ।
ਰਹਿੰਦਾ ਖੁੰਦਾ ਉਹ ਬੇਸ਼ਰਮ ਲੈ ਕੇ ਨੋਟ ਤੇ ਉੱਡ ਗਿਆ ਹੁਣ ਬਾਹਰ। ਘਰੇ ਕੋਈ ਸਬਜ਼ੀ ਦੀ ਨਹੀਂ, ਭਾਜੀ ਦੀ ਨਹੀਂ, ਹੋਰ ਨਹੀਂ ਕੁਛ ਇਹਨੂੰ।
ਇਹਨੂੰ ਤਾਂ ਮੌਕਾ ਤੇ ਹੋਣਾ ਚਾਹੀਦਾ ਹੈਗਾ, ਇਹ ਤਾਂ ਊਂ ਨਹੀਂ ਮਾਣ ਹੁਣ ਇਹਨੇ ਕ- ਕੱਢ ਕੇ ਫੜਾਤੇ ਪੈਸੇ।
ਮੰਮੀ ਪਲੀਜ਼, ਮੈਂ ਤਾਂ ਤੁਹਾਡੇ ਅੱਗੇ ਹੱਥ ਜੋੜਦੀ ਆ ਵੀ ਇਹਨੂੰ ਸਮਝਾ ਕੇ ਰੱਖ ਲਓ ਜੇ ਰੱਖਿਆ ਜਾਂਦਾ ਦੋ ਦਿਨ, ਨਹੀਂ ਇਹਨੂੰ ਭੇਜ ਦੇ ਦੇ ਸਹੁਰੇ।
ਨਹੀਂ ਮੈਂ ਕੀ ਕਰਾਂ, ਮੈਂ ਕਿਹੜੇ ਖੂਹ 'ਚ ਛਾਲ ਮਾਰਾਂ? ਮੈਥੋਂ ਤਾਂ ਪੁੱਤ ਵੀ ਬੇਬਾਰਾ ਹੋਇਆ ਪਿਆ, ਧੀ ਉਦੋਂ ਜ਼ਿਆਦੇ ਹੋਈ ਪਈ ਐ, ਮਾਂ ਕੀ ਕਰੇ?
ਇਹਨਾਂ ਨੇ ਤਾਂ ਸਾਰੇ ਆਂਢ ਗੁਆਂਢ ਚ ਨਾ ਪੱਟੀ ਮੇਜ਼ ਕਰਕੇ ਰੱਖੀ ਆ ਬਸ।
ਇਹੀ ਜੀ ਲਾਤ ਤਾਂ ਰੱਬ ਕਿਸੇ ਨੂੰ ਨਾ ਦੇਵੇ ਜਿਹੀ ਜੀ ਮੈਨੂੰ ਦਿੱਤੀ ਐ। ਕੰਜਰਾਂ ਨੇ ਤਪਾ ਮਾਰਿਆ ਹੈਗਾ।
ਜਸ਼ਨ ਪੁੱਤ, ਤੂੰ ਕਿਉਂ ਆਈ ਰਸੋਈ 'ਚ? ਜੇ ਕੁਝ ਚਾਹੀਦਾ ਸੀ ਮੈਨੂੰ ਦੱਸਦੀ ਪੁੱਤ, ਮੈਨੂੰ ਆਵਾਜ਼ ਮਾਰ ਦੇਣੀ ਸੀ।
ਨਹੀਂ ਮੰਮੀ ਜੀ, ਮੈਂ ਸੋਚਿਆ ਮੇਰੇ ਮੰਮੀ ਇਕੱਲੇ ਕੰਮ ਕਰੀ ਜਾਂਦੇ ਨੇ, ਕਿਉਂ ਨਾ ਜਾ ਕੇ ਉਹਨਾਂ ਦੀ ਹੈਲਪ ਕਰਦਾ।
ਲੈ ਪੁੱਤ, ਹਜੇ ਕੁਝ ਦਿਨ ਤਾਂ ਤੇਰੇ ਵਿਆਹ ਨੂੰ ਹੋਏ ਆ, ਸਾਰੀ ਉਮਰ ਕੰਮ ਹੀ ਕਰਨਾ। ਕੋਈ ਗੱਲ ਨਹੀਂ, ਮੈਂ ਆਪੇ ਬਥੇਰੀਆਂ ਕੰਮ ਕਰਨੇ ਨੂੰ, ਤੂੰ ਆਰਾਮ ਕਰ ਹਜੇ ਚਾਰ ਦਿਨ।
ਮੰਮੀ ਜੀ, ਜੇ ਸਾਰੀ ਉਮਰ ਕਰਨਾ ਫਿਰ ਅੱਜ ਤੋਂ ਹੀ ਸ਼ੁਰੂ ਕਰ ਦਿੰਨੀ ਆ।
ਓਹੋ ਪੁੱਤ, ਫਿਰ ਤੂੰ ਕਹੇਂਗੀ ਵੀ ਮੈਨੂੰ ਆਉਂਦੀ ਨੂੰ ਸੱਸ ਨੇ ਚੌਂਕੇ ਚੁੱਲ੍ਹੇ ਚਾੜ ਲਿਆ, ਆਰਾਮ ਵੀ ਨਹੀਂ ਕਰਨ ਦਿੱਤਾ। ਕੋਈ ਗੱਲ ਨਹੀਂ, ਪਰਸੋਂ ਨੂੰ ਬੁੱਧਵਾਰ ਹੈ, ਬੁੱਧ ਕੰਮ ਸ਼ੁੱਧ, ਮਿੱਠੀਆਂ ਰੋਟੀਆਂ ਬਣਾ ਲਈ ਪੁੱਤ।
ਲੈ ਮੰਮੀ ਜੀ, ਇੱਕ ਮਿੱਠਾ ਹੀ ਤਾਂ ਬਣਾਉਣਾ, ਮੈਂ ਹੁਣੇ ਕੁਛ ਬਣਾ ਦਿੰਨੀ ਆ, ਦੱਸੋ ਕੀ ਬਣਾਉਣਾ?
ਚੱਲ ਜੇ ਜ਼ਿਆਦਾ ਕਰਦੀ ਆ ਨਾ ਤਾਂ ਬਣਾ ਲਾ ਫਿਰ ਮਿੱਠਾ। ਤੂੰ ਐਂ ਕਰ, ਪ੍ਰਸ਼ਾਦੇ ਬਣਾ ਲਾ, ਨਾਲੇ ਸੌਖਾ ਤੇ ਨਾਲੇ ਜਲਦੀ ਬਣ ਜਾਊਗਾ।
ਠੀਕ ਆ ਮੰਮੀ, ਤੁਸੀਂ ਬੈਠੋ, ਮੈਂ ਬਣਾਉਣੀ ਆ।
ਠੀਕ ਹੈ ਪੁੱਤ।
ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਪੁੱਤ, ਮੇਰੇ ਨਾਲ ਗੱਲ ਜਿਹੜੀ ਮਰਜ਼ੀ ਕਰ, ਤੂੰ ਮੇਰੀ ਧੀ ਐ ਤੇ ਮੈਂ ਤੇਰੀ ਮਾਂ, ਪਰ ਡਿੰਪਲ ਬਾਰੇ ਮੇਰੇ ਨਾਲ ਗੱਲ ਨਾ ਕਰੀਂ, ਕਿਉਂਕਿ ਮੈਂ ਨਹੀਂ ਉਹਨੂੰ ਹਜੇ ਇਸ ਘਰ ਵਿੱਚ ਲਿਆਉਣਾ ਚਾਹੁੰਦੀ ਤੇ ਨਾ ਮੇਰੀ ਕੋਈ ਸਲਾਹ ਆ ਉਹਨੂੰ ਇਸ ਘਰ ਵਿੱਚ ਲਿਆਉਣ ਦੀ। ਜਿਹੜੀਆਂ ਉਹਨੇ ਮੇਰੇ ਨਾਲ ਚਲਾਕੀਆਂ ਕੀਤੀਆਂ ਨਾ, ਉਹ ਸਿਰਫ ਮੈਂ ਜਾਣਦੀ ਹਾਂ। ਜੇ ਡਿੰਪਲ ਨੂੰ ਹੁਣੇ ਲਿਆਂਦਾ ਨਾ ਤਾਂ ਉਹ ਕੀ ਸੋਚੂਗੀ ਕਿ ਮੇਰੇ ਮਗਰ ਮਗਰ ਮਿੰਨਤਾਂ ਕਰਦੇ ਆ ਗਏ। ਨਾਲੇ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਣਾ ਚਾਹੀਦਾ। ਜਿਹੜੀਆਂ ਉਹਨੇ ਚੁਸਤ ਚਲਾਕੀਆਂ ਮੇਰੇ ਨਾਲ ਕੀਤੀਆਂ ਨਾ, ਉਹਨੂੰ ਅਹਿਸਾਸ ਕਰਾਉਣਾ ਵੀ ਤੂੰ ਆਹ ਚਲਾਕੀਆਂ ਮੇਰੇ ਪਰਿਵਾਰ ਨਾਲ ਕੀਤੀਆਂ।
ਮੰਮੀ ਜੀ, ਚਲੋ ਜੇ ਤੁਸੀਂ ਦੀਦੀ ਬਾਰੇ ਨਹੀਂ ਗੱਲ ਕਰਨੀ ਤਾਂ ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਪ੍ਰਸ਼ਾਦ ਬਣਾ ਦਾਂ। ਤੇ ਮੈਨੂੰ ਮ, ਚੀਨੀ ਵਾਲਾ ਡੱਬਾ ਦੱਸ ਦਿਓ।
ਹਾਂ ਪੁੱਤ, ਆਹ ਚੀਨੀ ਵਾਲਾ ਡੱਬਾ ਪਿਆ ਤੇ ਡਰਾਈ ਫਰੂਟ ਵਾਲਾ, ਤੂੰ ਪ੍ਰਸ਼ਾਦ ਬਣਾ ਲੈ, ਮੈਂ ਬਹਿਨੀ ਆ ਬਾਹਰ।
ਹਾਂਜੀ। ਬਾਏ।
ਹਾਏ, ਤੇਰੇ ਪਿਆਰ ਦੀ ਜੁਦਾਈ 'ਚ ਮੈਂ ਫਨਾ ਹੋ ਜਾਊਂਗਾ, ਤੂੰ ਟੈਨਸ਼ਨ ਨਾ ਲੈ।
ਓ ਇਸ਼ੂ, ਇੱਥੇ ਹੁਣ ਵਿਹੜੇ ਦੇ ਵਿਚਾਲੇ ਮੰਜਾ ਡਾਹੀ ਪਿਆ, ਕੋਈ ਧੁੱਪ ਛਾਂ ਵੀ ਦੇਖ ਲਿਆ ਕਰ, ਜਿੱਥੇ ਜੀ ਕਰੋ ਡਿੱਗ ਕੇ ਪੈ ਜਾਊਗਾ।
ਜਿਹੜੇ ਯਾਰ ਦੀ ਜੁਦਾਈ 'ਚ ਗਮ ਕੱਟਦੇ ਹੋਣ ਨਾ ਆਸ਼ਕ, ਸਾਨੂੰ ਨਾ ਤਾਂ ਧੁੱਪ ਲੱਗਦੀ ਹੈ, ਨਾ ਛਾਂ ਲੱਗਦੀ ਹੈ, ਨਾ ਮੀਂਹ ਦਾ ਪਤਾ ਲੱਗਦਾ ਹੈ। ਬਸ ਸਾਨੂੰ ਤਾਂ ਸਾਡੇ ਯਾਰ ਦਾ ਪਿਆਰ ਹੈ ਨਾ ਜਿਹੜਾ।
ਓ ਇਸ਼ੂ, ਤੇਰੀਆਂ ਗੱਲਾਂ ਸੁਣ ਕੇ ਮੈਨੂੰ ਐ ਨਹੀਂ ਸਮਝ ਆਉਂਦੀ ਹੁਣ ਮੈਂ ਤੇਰੇ ਤੇ ਰੋਵਾਂ ਕਿ ਹੱਸਾਂ।
ਹੂੰ।
ਪਤਾ ਨਹੀਂ ਕੀ ਕਮਲ ਮਰੀ ਜਾਂਦਾ ਰਹਿੰਦਾ ਸਾਰਾ ਦਿਨ।
ਤੂੰ ਤਾਂ ਹੱਸ ਲੈ ਬਾਈ, ਤੂੰ ਤਾਂ ਹੱਸ ਲੈ। ਹੈਂ, ਹਾਂ, ਤੇਰੀ ਬਹੂ ਕਿਹੜਾ ਪੇਕੇ ਜਾ ਰਹੀ ਹੈ? ਹੈਂ, ਭਰਜਾਈ ਤਾਂ ਤੇਰੇ ਕੋਲੇ ਹੈ, ਹਰਦਮ ਤੇਰੇ ਕੋਲੇ ਰਹਿੰਦੀ ਹੈ। ਗਈ ਤਾਂ ਬਈ ਮੇਰੇ ਵਾਲੀ ਪੇਕੇ ਹੈ, ਮੇਰੇ ਵਾਲੀ।
ਉਹ ਫਿਰ ਆ ਜਾਊਗੀ, ਉਹੀ ਕੰਮ ਮਰਨ ਵਾਲਾ ਹੋਇਆ ਪਿੱਛੇ।
ਹਾਂ ਹਾਂ, ਆ ਜਾਊਗੀ। ਤੇਰਾ ਤਾਂ ਕੋਈ ਐ ਫਰਜ਼ ਵੀ ਨਹੀਂ ਹੈਗਾ ਵੀ ਮੈਂ ਵੱਡੇ ਭਾਈ ਲਈ ਕੁਝ ਕਰ ਸਕਾਂ। ਹਾਂ, ਬਸ ਗੱਲਾਂ ਜੋਗਾ ਹੈ।
ਇਸ਼ੂ, ਕੀ ਕਰਾਂ ਤੇਰੇ ਵਾਸਤੇ ਮੈਂ?
ਹਾਂ। ਹੂੰ
ਉਹ ਤੂੰ ਮਾੜਾ ਮੋਟਾ ਸਮਝ ਜਾ, ਤੇਰੇ ਰੋਜ਼ ਛਿੱਤਰ ਲਾਉਂਦੀ ਤੀ, ਮੈਨੂੰ ਤਾਂ ਲੱਗਦਾ ਹੁਣ ਤੂੰ ਸਿਖਾ ਲਾਂਗਾ, ਮਾੜਾ ਜਿਹਾ ਖੁੱਲ ਕੇ ਜ਼ਿੰਦਗੀ ਜਿਉਂ ਲਾ। ਤੈਨੂੰ ਬੰਨੀ ਬੈਠੀ ਸੀ, ਤੂੰ ਕਮਲਾ ਉਸੇ ਪਿੱਛੇ ਰੋਈ ਜਾਂਦਾਗਾ।
ਹੂੰ
ਮੈਨੂੰ ਤੇਰੇ ਦਿਮਾਗ ਦਮੂਗ 'ਚ ਫਰਕ ਪਿਆ ਲੱਗਦਾ ਕੁਛ।
ਆਈ ਐ, ਤੈਨੂੰ ਤਾਂ ਫਰਕ ਪੈਣ ਲੱਗਦੀ ਆ ਹੁਣ, ਤੈਨੂੰ ਗੱਲਾਂ ਆਉਂਦੀਆਂ ਨੇ, ਗੱਲਾਂ ਆਉਂਦੀਆਂ ਤੈਨੂੰ ਭਰਾਵਾ। ਹਾਂ, ਤੂੰ ਤੂੰ ਮੇਰੇ ਨਾਲ ਚੱਲ ਵੀ, ਹਾਂ ਚੱਲ, ਮੈਂ ਚੱਲਦਾ ਤੇਰੇ ਨਾਲ, ਆਪਾਂ ਭਰਜਾਈ ਨੂੰ ਲਿਆਉਣੇ, ਆਉਂਦੀ ਕਿਵੇਂ ਨਹੀਂ ਹੈ?
ਓਏ ਹੋਏ ਈਸ਼ੂ, ਤੈਨੂੰ ਕਿਹਾ ਗੱਲ ਮਾੜੀ ਮੋਟੀ ਠੰਡੀ ਪੈ ਜਾਣ ਤੇ ਆਪਾਂ ਚੱਲਾਂਗੇ। ਚੱਲ ਤੂੰ ਛੱਡ, ਮੈਂ ਐਂ ਕਰ, ਤੂੰ ਤੂੰ ਨਾ ਭਰਜਾਈ ਨੂੰ ਫੋਨ ਲਾ ਕੇ ਦੇਖ, ਕੀ ਪਤਾ ਮਾੜਾ ਮੋਟਾ ਗੁੱਸਾ ਢੈਲਾ ਹੀ ਹੋ ਗਿਆ ਹੋਵੇ, ਤੇਰੇ ਨਾਲ ਗੱਲ ਕਰ ਲੈ ਤੇ ਇੱਥੇ ਆਉਣ ਨੂੰ ਆਪੇ ਮੰਨ ਜੇ।
ਗੱਲ ਤੇਰੀ ਆ ਵੀ ਸਿਆਣੀ ਹੈ।
ਤੂੰ ਫੋਨ ਤਾਂ ਕਰਕੇ ਦੇਖ ਮਾੜਾ ਜਾ।
ਕਦੇ ਕਦੇ ਗੱਲ ਤੂੰ ਸਿਆਣੀ ਕਰ ਜਾਣਾ, ਉਹ ਮੈਨੂੰ ਤੇਰੇ ਤੇ ਆਸ ਨਹੀਂ ਹੁੰਦੀ, ਪਰ ਚੱਲ ਕੋਈ
ਹਾਂ, ਇਹ ਤਾਂ ਸਹੀ ਆ, ਮੈਂ ਕਦੇ ਕਦੇ ਸਿਆਣੀ ਗੱਲ ਕਰਦਾ।
ਹਾਂ
ਵੈਸੇ ਗੱਲਾਂ ਤੇਰੀਆਂ ਸਿਆਣੀਆਂ ਹੁੰਦੀਆਂ ਨੇ ਤੇਰੀਆਂ ਹਰ ਟਾਈਮ। ਤੂੰ ਫੋਨ ਕਰਕੇ ਦੇਖ ਕੀ ਕਹਿੰਦੀ ਆ ਫਿਰ। ਚੱਕ ਲਿਆ?
ਉਹ ਤਾਂ ਚੱਕ ਲੂ, ਤੂੰ ਹੁਣ ਇੱਥੇ ਬੈਠੇ ਬਿਟਰ ਬਿਟਰ ਝਾਕੀ ਨਾ ਵਗ ਜਾ। ਹੁਣ ਤੂੰ ਸਾਡੀਆਂ ਗੱਲਾਂ ਸੁਣੇਗਾ?
ਉਹ ਮੈਂ ਕੀ ਲੈਣਾ ਤੁਹਾਡੀਆਂ ਗੱਲਾਂ ਸੁਣ ਕੇ।
ਹਾਂ।
ਚੱਲ ਤੂੰ ਗੱਲ ਕਰ, ਫਿਰ ਮੈਨੂੰ ਦੱਸੀ ਕੀ ਕਹਿੰਦੀ ਆ।
ਆਹੋ, ਤੂੰ ਮਾੜਾ ਜਿਹਾ ਪਰਾਂ ਨੂੰ ਖਿਸ ਖਿਸਕ ਜਾ, ਸੌ ਗੱਲਬਾਤ ਹੁੰਦੀ ਹੈ ਹਸਬੈਂਡ ਵਾਈਫ ਦੀ ਉਰੇ। ਹੈਲੋ।
ਨਾ ਤੈਨੂੰ ਹੁਣ ਕੀ ਚਾਹੀਦਾ ਵੇ? ਮੈਨੂੰ ਕਾਹਤੋਂ ਬਾਰ-ਬਾਰ ਫੋਨ ਲਾਈ ਜਾਂਦਾ ਆ?
ਨਾ ਬੁੱਗੇ, ਤੂੰ ਦੇਖੀ ਮੇਰੇ ਤੇ ਤੂੰ ਗੁੱਸਾ ਕਰਦਾ ਹੈ? ਮੈਂ ਤਾਂ ਤੈਨੂੰ ਤੇਰਾ ਹਾਲ ਚਾਲ ਪੁੱਛਣ ਵਾਸਤੇ ਫੋਨ ਲਾਇਆ, ਨਾਲੇ ਐਂ ਪੁੱਛਣਾ ਸੀ ਵੀ ਤੂੰ ਕਦੋਂ ਤੱਕ ਘਰੇ ਮੁੜ ਕੇ ਆਏਂਗਾ।
ਅੱਛਾ, ਤੇ ਅੱਜ ਤੈਨੂੰ ਮੇਰੀ ਯਾਦ ਵੀ ਆ ਗਈ ਹੈ ਵੀ ਆਪਣੀ ਘਰ ਵਾਲੀ ਦਾ ਹਾਲ ਚਾਲ ਪੁੱਛਣਾ। ਉਹਦੇ ਕਿੱਥੇ ਮਰ ਗਿਆ ਸੀ ਤੂੰ ਹੈ, ਜਦੋਂ ਤੇਰੀ ਮਾਂ ਨੇ ਤੇ ਤੇਰੀ ਛੋਟੀ ਭਰਜਾਈ ਨੇ ਮੈਨੂੰ ਘਰੋਂ ਕੱਢਿਆ ਸੀ?
ਉਹ ਬੁੱਗੇ, ਤੂੰ ਮੇਰੇ ਤੇ ਨਾ ਗੁੱਸਾ ਹੋ, ਇੱਕ ਵਾਰੀ ਨਾ ਤੂੰ ਘਰੇ ਆ ਜਾ, ਆਪਾਂ ਇਹਨਾਂ ਨੂੰ ਰਲ ਕੇ ਕਰ ਲਾਂਗੇ ਸੂਤ।
ਤੂੰ ਨਾ ਹੁਣ ਇਹ ਗੱਲ ਭੁੱਲ ਜਾ, ਸਮਝ ਆ ਗਈ, ਵੀ ਮੈਂ ਤੇਰੇ ਇਸ ਘਰ ਦੇ ਵਿੱਚ ਪੈਰ ਵੀ ਪਾ ਦਾਂਗੀ।
ਯਾਰ ਦੇਖੀ ਡਿੰਪਲ, ਤੂੰ ਐਂ ਕਾਹਤੋਂ ਗੱਲਾਂ ਕਰਦੀ ਐ? ਦੇਖੀ ਮੇਰਾ ਦਿਲ ਘਾਊ ਮਾਊ ਜੇ ਕਰਦਾ ਜੇ ਤੂੰ ਮੇਰੇ ਨਾਲ ਐਂ ਗੁੱਸੇ ਨਾਲ ਬੋਲਦੀ ਐ।
ਨਾ ਮੈਂ ਤੇਰੇ ਨਾਲ ਹੁਣ ਸ਼ਹਿਦ ਵਰਗੀਆਂ ਮਿੱਠੀਆਂ ਗੱਲਾਂ ਕਿੱਥੋਂ ਕਰ ਲਾਂ ਹੈਂ, ਜਿਹੜਾ ਤੂੰ ਆਪਣੀ ਜਨਾਨੀ ਵਾਸਤੇ ਮਾਂ ਨਾਲ ਵੀ ਨਾ ਲੜ ਸਕਿਆ। ਮੇਰੀ ਗੱਲ ਸੁਣ ਲੈ, ਹੁਣ ਬੋਲਦੇ ਮੇਰੇ ਨਾਲ ਕੋੜਾ ਬੋਲਦੀ ਆ। ਮੈਂ ਫੋਨ ਰੱਖਾਂ ਜਾਂ ਤੂੰ ਆਪ ਰੱਖੇਂਗਾ?
ਨਾ ਹੁਣ ਤਾਂ ਮੈਂ ਰੱਖ ਦਿੰਨਾ ਮਿੱਠੇ, ਤੂੰ ਐਂ ਦੱਸ ਦੇ ਬਸ ਵੀ ਤੂੰ ਘਰੇ ਕਦੋਂ ਤੱਕ ਆਉਣਾ।
ਨਾ ਤੂੰ ਮੈਨੂੰ ਬਾਰ-ਬਾਰ ਇਹ ਕਾਹਤੋਂ ਪੁੱਛਦਾ ਵੀ ਕਦੋਂ ਆਵੇਂਗੀ ਘਰੇ? ਕੀ ਗੱਲ, ਮੈਨੂੰ ਬੱਸ ਦੀ ਟਿਕਟ ਕਰਾ ਕੇ ਦੇਂਗਾ ਕਿ ਜਾਂ ਫਿਰ ਮੇਰੇ ਵਾਸਤੇ ਕੋਈ ਹਵਾਈ ਜਹਾਜ਼ ਕਰਾ ਕੇ ਰੱਖਿਆ ਤੂੰ?
ਨਾ ਨਾ, ਮੈਂ ਤਾਂ ਤੈਨੂੰ ਆਪ ਲੈਣ ਆਉਂਗਾ, ਉਹ ਵੀ ਥਾਰ 'ਚ। ਤੂੰ ਐਂ ਦੱਸ ਵੀ ਤੂੰ ਆਏਂਗੀ ਘਰੇ ਮੇਰੇ ਨਾਲ ਵਾਪਸ?
ਆਪਦੀ ਥਾਰ ਥੂਰ ਜੀ ਨਾ ਆਪਦੇ ਘਰੇ ਰੱਖ ਲਾ, ਸਮਝ ਆ ਗਈ ਤੈਨੂੰ? ਚਲਾਉਣਾ ਤਾਂ ਤੈਨੂੰ ਸਕੂਟਰ ਨਹੀਂ ਆਉਂਦਾ, ਆਖਾਂ ਮੈਂ ਤੇ ਥਾਰ ਤੇ ਆਉਂ ਤੈਨੂੰ ਲੈਣ। ਗੱਲਾਂ ਦੇਖ ਲਾ ਮਾਰਦਾ।
ਚੱਲ ਫੋਨ ਕੱਟਣ ਤੋਂ ਪਹਿਲਾਂ ਐਂ ਦੱਸ ਦੇ ਵੀ ਮੈਂ ਤੇਰੇ ਵਾਸਤੇ ਇਹੋ ਜਿਹਾ ਕੀ ਕਰਾਂ ਜਿਹਦੇ ਨਾਲ ਤੂੰ ਘਰੇ ਮੁੜ ਕੇ ਆ ਜਾਏਂਗੀ। ਨਾਲੇ ਦੇਖ ਲੈ, ਤੇਰੇ ਜਾਣ ਤੋਂ ਬਾਅਦ ਨਾ ਤਾਂ ਮੈਨੂੰ ਧੁੱਪ ਲੱਗਦੀ ਹੈ ਨਾ ਭੁੱਖ ਲੱਗਦੀ ਹੈ। ਮੈਨੂੰ ਤਾਂ ਐਂ ਵੀ ਨਹੀਂ ਪਤਾ ਲੱਗਦਾ ਵੀ ਮੈਂ ਧੁੱਪੇ ਬੈਠਿਆ ਕਿ ਛਾਵੇਂ ਬੈਠਿਆ।
ਜੇ ਤੈਨੂੰ ਗਰਮੀ ਧੁੱਪ ਦਾ ਪਤਾ ਨਹੀਂ ਨਾ ਲੱਗਦਾ ਤੇ ਜਾ ਕੇ ਆਪਦਾ ਦਿਮਾਗ ਸੈੱਟ ਕਰਾ ਲਾ, ਵੀ ਜਿਹੜਾ ਤੈਨੂੰ ਮਹਿਸੂਸ ਹੀ ਨਹੀਂ ਹੁੰਦਾ ਹੁਣ ਕੁਛ। ਨਾਲੇ ਜੇ ਤੂੰ ਬਾਰ-ਬਾਰ ਮੈਨੂੰ ਇਹ ਗੱਲ ਕਹੀ ਜਾਣਾ ਵੀ ਘਰੇ ਆ ਜਾ, ਘਰੇ ਆ ਜਾ, ਤਾਂ ਆਪਦੇ ਭਰਾ ਨੂੰ ਤੇ ਭਰਜਾਈ ਨੂੰ ਇਹ ਮੇਰਾ ਸੁਨਾ ਘੱਲ ਦੀ ਚੰਗਾ, ਵੀ ਉਹ ਇੱਥੇ ਮੈਨੂੰ ਲੈਣ ਆਉਣ, ਮਾਫੀ ਮੰਗਣ ਮੈਥੋਂ, ਫੇਰ ਆਉਂਗੀ ਮੈਂ ਘਰੇ।
ਦੇਖ ਲੈ, ਇੱਕ ਤਾਂ ਨਾ ਰੱਬ ਕਿਸੇ ਨੂੰ ਇੰਨੀ ਸੋਹਣੀ ਜਨਾਨੀ ਨਾ ਦੇਵੇ ਵੀ ਬੰਦਾ ਥੱਲੇ ਲੱਗਿਆ ਰਹੇ। ਹੁਣ ਤੂੰ ਹੀ ਦੇਖ ਲੈ ਵੀ ਤੂੰ ਮੇਰੀ ਇੰਨੀ ਬੇਇੱਜ਼ਤੀ ਕਰੀ ਹਨਾ, ਮੇਰੇ ਸਹੁਰੇ ਵੀ ਕੀ ਕਹਿੰਦੇ ਹੋਣਗੇ ਵੀ ਸਾਨੂੰ ਕਿਹਾ ਜਿਹਾ ਜਮਾਈ ਟੱਕਰਿਆ ਜਿਹੜਾ ਸਾਡੀ ਕੁੜੀ ਤੋਂ ਚੱਤੋ ਪੈਰ ਛਿੱਤਰ ਹੀ ਖਾਂਦਾ ਰਹਿੰਦਾ।
ਮੇਰਾ ਨਾ ਦਿਮਾਗ ਨਾ ਖਰਾਬ ਕਰ, ਸਮਝ ਆ ਗਈ ਤੈਨੂੰ? ਮੇਰਾ ਬਲੱਡ ਵਧਾ ਕੇ ਰੱਖ ਦੇਣਾ। ਫੋਨ ਕੱਟ।
ਲੈ ਆ ਦੇਖ ਲੈ ਵੱਡੀ ਮੈਨੂੰ ਮੱਤਾ ਦੇਣ ਵਾਲੀ, ਆਪਦੇ ਘਰ ਵਾਲੇ ਦੀ ਭਲਾ ਕਿੰਨੀ ਕੁ ਕਦਰ ਕਰਦੀ ਆ।
ਬੇਵਕੂਫ ਜਾ।
ਆਪਦੇ ਵਾਲਿਆਂ ਨੂੰ ਤਾਂ ਇਹ ਜਵਾਨੀ ਤੇ ਨਹੀਂ ਸਿਆਣਦੀ ਕਿ ਵੀ ਹਾਂ ਹੈਗਾ ਮੇਰਾ ਬੰਦਾ। ਜੇ ਮੈਂ ਇਹਦੇ ਭਰਾ ਨੂੰ ਕੁਝ ਬੋਲਾਂ, ਮੇਰੇ ਸਿਰ ਤੇ ਨੱਚਣ ਲੱਗ ਜੂ, ਮੇਰੇ ਭਰਾ ਦੀ ਕਦਰ ਨਹੀਂ ਕਰਦੀ, ਮੇਰੇ ਭਰਾ ਨੂੰ ਐਂ ਬੋਲਦੀ ਆ।
ਇਹ ਕੀ ਕਹੀ ਜਾਂਦੀ ਆ? ਇਹਨੂੰ ਤਾਂ ਮੈਂ ਦੱਸਦੀ ਆ ਪਤਾ।
ਆਪ ਤਾਂ ਬਹੁਤ ਕਦਰ ਕਰਦੀ ਆ, ਮੈਂ ਨਹੀਂ ਆਪ ਤਾਂ ਜੀ ਜੀ ਕਰੀ ਜਾਂਦੀ ਆ ਫੋਨ ਤੇ।
ਕੀ ਹੋ ਗਿਆ ਕੁੜੇ? ਮੈਂ ਤਾਂ ਆਖਿਆ ਕਿਤੇ ਫੇਰ ਦੋਨੇ ਜਣੀਆਂ ਲੜ ਪਈਆਂ।
ਕੀ ਬੋਲੀ ਜਾਨੀ ਇੱਥੇ ਖੜੀ ਤੂੰ?
ਮੈਂ ਕੀ ਬੋਲਣਾ, ਮੈਂ ਤਾਂ ਕੁਝ ਨਹੀਂ ਕਿਹਾ। ਮੈਂ ਤਾਂ ਇਹ ਕਿਹਾ ਵੀ ਆਪਦੇ ਘਰ ਵਾਲੇ ਦੀ ਕਿੰਨੀ ਕੁ ਕਦਰ ਕਰਦੇ ਹੋ, ਕਿੰਨੀ ਕੁ ਰਿਸਪੈਕਟ ਨਾਲ ਹੁਣ ਗੱਲ ਕਰ ਲਈ ਤੁਸੀਂ।
ਤੇਰੇ ਕੀ ਪੀੜ ਹੁੰਦੀ ਐ? ਮੇਰਾ ਘਰ ਵਾਲਾ, ਮੈਂ ਜਿਵੇਂ ਮਰਜ਼ੀ ਗੱਲ ਕਰਾਂ ਉਹਦੇ ਨਾਲ।
ਮੇਰੇ ਤਾਂ ਪੀੜ ਕਿਉਂ ਹੋਊਗੀ ਫਿਰ? ਤੁਹਾਡੇ ਪੀੜ ਕਾਹਤੋਂ ਹੁੰਦੀ ਹੈ ਜਦੋਂ ਮੈਂ ਤੇਰੇ ਭਰਾ ਨੂੰ ਕੁਝ ਬੋਲ ਪੈਣੀ ਆ? ਨਾਲ ਤੇਰਾ ਭਰਾ ਤਾਂ ਹੈ ਵੀ ਸਿਰੇ ਦਾ ਲੁੱਟਰ,
ਤੂੰ ਬੋਲਦੀ ਆ ਉਹਨੂੰ, ਖਾਣ ਨੂੰ ਪੈਣੀ ਆ ਉਹਨੂੰ।
ਤੇ ਤੂੰ ਤਾਂ ਆਪ ਖਾਣ ਨੂੰ ਪੈਣੀ ਆ, ਮੈਨੂੰ ਕੀ ਸੁਣਾਉਣੀ ਐ?
ਕੁੜੇ ਠੀਕ,
ਇਹਨੂੰ ਚੁੱਪ ਕਰਾ ਲਾ ਮਾਂ।
ਆਪਦੀ ਪੀੜੀ ਥੱਲੇ ਸੋਟਾ ਕਿਉਂ ਨਹੀਂ ਮਾਰਦੇ?
ਦੇ ਮੇਰਾ ਦਿਮਾਗ ਪਹਿਲਾਂ ਹੀ ਖਰਾਬ ਹੈ, ਇਹਨੂੰ ਕਹ ਚੁੱਪ ਕਰ ਜਾ।
ਮੈਂ ਪੁੱਤ ਤੈਨੂੰ ਵੀ ਇਹੀ ਕਹਿਣਾ, ਦੇਖ ਜੇ ਪ੍ਰਾਹੁਣੇ ਦਾ ਫੋਨ ਆਇਆ ਤੈਨੂੰ ਆਉਣ ਨੂੰ ਕਹਿੰਦਾ, ਤੂੰ ਵਗ ਜਾ, ਤੂੰ ਕਿਉਂ ਉਹਦੇ ਨੂੰ ਪੁੱਠਾ ਸਿੱਧਾ ਬੋਲਦੀ ਐ ਫਿਰ?
ਪੁੱਠਾ ਸਿੱਧਾ ਉਹਨੂੰ ਬੋਲਦੀ ਆ।
ਹਾਂ, ਹੁਣ ਤਾਂ ਅਗਲਾ ਤੇਰੀਆਂ ਮਿੰਨਤਾਂ ਕਰਦਾ ਹੈਗਾ।
ਕਰੀ ਜਾਵੇ ਮਿੰਨਤਾਂ, ਮੈਂ ਤਾਂ ਆਪ ਕਹਿੰਦੀ ਵੀ ਮੇਰੀ ਮਿੰਨਤਾਂ ਕਰਨ। ਮੈਂ ਉਦੋਂ ਤੱਕ ਨਹੀਂ ਜਾਂਦੀ ਜਦ ਤੱਕ ਜੱਸ ਤੇ ਜਸ਼ਨ ਇੱਥੇ ਆ ਕੇ ਨਾ ਮੇਰੇ ਅੱਗੇ ਗਿੜਗੜਾਉਂਦੇ ਨਹੀਂ, ਮਾਫੀਆਂ ਨਹੀਂ ਮੰਗਦੇ।
ਲੈ ਇਹ ਤਾਂ ਮਹਾਰਾਣੀ ਪਟਿਆਲਾ ਬਣੀ ਬੈਠੀ ਐ।
ਸਮਝ ਆ ਗਈ? ਹਾਂ, ਪ੍ਰਾਹੁਣਾ ਤਾਂ ਮੇਰਾ ਸਾਊ ਆ, ਉਹ ਤਾਂ ਵਿਚਾਰਾ ਹੁਣ ਵੀ ਬਥੇਰਾ ਰੋਂਦਾ ਸੀ, ਕਹਿੰਦਾ ਮੈਂ ਆ ਜਾਨਾ। ਜੇ ਮੈਂ ਉਹਨੂੰ ਹੁਣ ਵੀ ਕਹਿ ਨਾ ਵੀ ਆ ਕੇ ਮੇਰੇ ਪੈਰ ਫੜ ਲਾ, ਉਹ ਤਾਂ ਭੱਜਿਆ ਆਊਗਾ।
ਹਾਂ,
ਉਹਦਾ ਕਾਹਨੂੰ ਸਾਊ ਐ, ਉਹੀ ਬਸ ਪੈਰ ਦੀ ਜੁੱਤੀ ਬਣਾ ਰੱਖਿਆ ਵਿਚਾਰੇ ਨੂੰ।
ਅੱਜ ਤਾਂ ਪੁੱਤ ਤੈਨੂੰ ਪੁੱਛਦਾ, ਕੱਲ ਨੂੰ ਹੁਣ ਜੇ ਤੂੰ ਪੁੱਠਾ ਸਿੱਧਾ ਬੋਲੀ ਗਈ ਨਾ, ਅਗਲਾ ਉਹ ਟਿੰਡਰ ਗਿਆ, ਫੇਰ ਦੇਖ ਲਈ ਕਿਸੇ ਪਾਸੇ ਦੀ ਨਹੀਂ ਰਹਿਣੀ ਤੂੰ।
ਲੈ, ਕਿਸੇ ਪਾਸੇ ਦੀ ਨਹੀਂ ਰਹਿਣੀ। ਮੈਨੂੰ ਮੇਰੇ ਘਰ ਦਾ ਸਾਰਾ ਹਿਸਾਬ ਆ, ਕੌਣ ਕਿੱਦਾਂ ਚੱਲਦਾ, ਸਮਝ ਆ ਗਈ? ਮੈਂ ਆਪੇ ਲੋਟ ਕਰ ਲੂੰ।
ਹਾਂ, ਸਵਾਹ ਹਿਸਾਬ ਹੈ ਤੈਨੂੰ, ਜੇ ਤੈਨੂੰ ਹਿਸਾਬ ਹੁੰਦਾ ਨਾ ਫਿਰ ਇੱਥੇ ਨਾ ਆਉਂਦੀ ਚੱਕ ਕੇ ਝੋਲਾ ਆਪਦਾ।
ਲੈ, ਕਹਿੰਦੀ ਇੱਥੇ ਨਾ ਆਉਂਦੀ, ਚਾਰ ਦਿਨ ਆਈ ਆਂ, ਤੁਹਾਨੂੰ ਤਾਂ ਰੋਣਾ ਪਿਆਗਾ ਬਸ।
ਹਾਂ ਨਹੀਂ, ਮੇਰੀ ਗੱਲ ਸੁਣ ਲੈ, ਜੇ ਸੁੱਖੀ ਸਾਂਦੀ ਨਾਲ ਆਉਂਦੀ ਤਾਂ ਮੈਂ ਖੁਸ਼ ਹੁੰਦੀ, ਹੁਣ ਜਦੋਂ ਤੂੰ ਉੱਥੋਂ ਲੜ ਭਿੜ ਕੇ ਆਈ ਫਿਰ ਮੈਂ ਤਾਂ ਬੋਲਣਾ ਹੀ ਹੈ।
ਲੜ ਭਿੜ ਕੇ ਨਹੀਂ ਆਈ, ਸੁੱਖੀ ਸਾਂਦੀ ਮੈਂ ਵੀ ਰੁੱਸ ਕੇ ਆਈ ਆ।
ਕਿਸੇ ਨੂੰ ਅਕਲ ਦਿੰਦਾ ਨਾ ਬੰਦਾ ਉਦੋਂ ਹੀ ਸੋਹਣਾ ਲੱਗਦਾ ਜਦੋਂ ਆਪ ਕੋਈ ਅਕਲ ਵਾਲਾ ਕੰਮ ਕਰੇ।
ਇਹ ਪਤਾ ਨਹੀਂ ਕੀ ਚੀਜ਼ ਹੈ ਤੁਹਾਡੇ ਘਰ ਦੇ ਵਿੱਚ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਚੱਲ ਮੇਰੀ ਗੱਲ ਸੁਣ, ਤੁਹਾਡਾ ਤੇ ਕੰਜਰ ਕਲੇਸ਼ ਮੁੱਕਣਾ ਹੀ ਨਹੀਂ। ਚੱਲ ਮੇਰੇ ਨਾਲ ਪੇਟੀ ਖਲਾ ਕੇ।
ਪੇਟੀ 'ਚ ਕੀ ਰੱਖਿਆ ਹੁਣ?
ਨਹੀਂ ਜੇ ਆਏਗੀ ਤਾਂ ਤੈਨੂੰ ਤਾਂ ਹੀ ਦੱਸੂਗੀ।
ਅ, ਮੰਮੀ ਮੈਂ ਖਲਵਾ ਦਿੰਨੀ ਆ ਪੇਟੀ।
ਤੈਨੂੰ ਨਹੀਂ ਲੋੜ ਹੈਗੀ, ਕੁੜੀ ਆਪੇ ਖਿਲਾ ਦੂ ਮੇਰੇ ਨਾਲ ਪੇਟੀ।
ਅਸੀਂ ਹੈਗੇ ਆ ਨਾ, ਨਾਲੇ ਮੈਂ ਹਜੇ ਬੈਠੀ ਆ, ਅਸੀਂ ਆਪੇ ਦੇਖ ਲਾਂਗੇ ਕੀ ਆ ਉਹਦੇ।
ਚੰਗਾ ਨਹੀਂ ਭੈਣੇ, ਤੇਰੀ ਮਾਂ ਦੀ ਪੇਟੀ ਤੈਨੂੰ ਮੁਬਾਰਕ, ਜੇ ਤੂੰ ਖਲਵਾ ਲੈ।
ਨੀ ਚੁੱਪ ਕਰ ਜਾ, ਉਹੀ ਤਾਂ ਨਮਾਜ਼ ਆ, ਇਹਦੇ ਮੱਥੇ ਤੋਂ ਹੀ ਲੱਗਣ ਨੂੰ ਜੀ ਨਹੀਂ
ਆ ਜਾ।
ਮੈਂ ਤਾਂ ਵੈਸੇ ਹੀ ਕਹਤਾ ਵੀ ਮੈਂ ਖਲਵਾ ਦਿੰਨੀ ਆ, ਉਹੀ ਸਿਰ ਚੜ ਗਈ।
ਕਰਦਾ।
ਲੈ ਇਹ ਬੂਤਰੀ ਜੀ ਮੈਨੂੰ ਲੱਗਦਾ ਮੇਰੇ ਤੋਂ ਜੁੰਡੇ ਪਟਵਾਊਗੀ, ਇਹ ਐਂ ਹਟਦੀ ਨਹੀਂ ਹੈਗੀ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਸਾਡੇ ਵਾਲੀ ਬੁੜੀ ਪੇਟੀ ਖੋਲ ਕੇ ਕੀ ਕੱਢ ਕੇ ਦੇਊਗੀ, ਮੈਂ ਤਾਂ ਇਹੀ ਦੇਖਣਾ ਸੀ। ਪਰ ਮੈਂ ਕਿਉਂ ਦਿਮਾਗ ਤੇ ਇੰਨਾ ਲੋੜ ਲਿਆ, ਸਾਡੇ ਘਰੇ ਕੀ ਖਜ਼ਾਨਾ ਦੱਬਿਆ, ਰੁਪਈਏ ਰੁਪਈਏ ਨੂੰ ਤਰਸਦੇ ਫਿਰਦੇ ਆ।
ਮੰਮੀ ਜੀ।
ਪੁੱਤ, ਮੁਬਾਰਕਾਂ ਪਹਿਲੀ ਰਸੋਈ ਦੀਆਂ। ਲੈ ਪੁੱਤ, ਖਾ ਪ੍ਰਸ਼ਾਦ।
ਲੈ ਕਰੋ ਮੂੰਹ ਮਿੱਠਾ, ਆ ਵੀ ਫੜਾ ਦੇ ਜਸ਼ਨ। ਲੈ ਇਸ਼ੂ।
ਅਹ, ਖੜ ਜਾ ਪੁੱਤ, ਆ ਲੈ ਫੜ ਤੇਰਾ ਸ਼ਗਨ।
ਮੰਮੀ ਜੀ, ਇਹਦੀ ਕੀ ਲੋੜ ਸੀਗੀ?
ਲੈ ਕਿਉਂ, ਪਹਿਲੀ ਰਸੋਈ ਐ, ਪ੍ਰਸ਼ਾਦ ਬਣਾਇਆ ਪੁੱਤ, ਸ਼ਗਨ ਦੀ ਲੋੜ ਕਿਉਂ ਨਹੀਂ ਸੀ? ਫੇਰ ਕਿਹੜਾ ਤੈਨੂੰ ਗਾਹਾਂ ਅਸੀਂ ਸ਼ਗਨ ਦੇਣਾ, ਫਿਰ ਕਰੀ ਜਾਈ ਕੰਮ।
ਮੰਮੀ ਜੀ, ਇਹਦਾ ਜ਼ਿਆਦੇ ਆ, ਬਸ ਇੱਕ ਨੋਟ ਹੀ ਦੇ ਦਿਓ।
ਓਹੋ, ਦੋਨੇ ਹੀ ਰੱਖ ਲੈ, ਕੋਈ ਗੱਲ ਨਹੀਂ, ਰੱਖ ਲੈ ਰੱਖ ਲੈ। ਵੇ ਇਸ਼ੂ, ਸ਼ਗਨ ਦੇ ਕੁੜੀ ਨੂੰ, ਤੇਰੀਆਂ ਭੈਣਾਂ ਵਰਗੀ ਐ। ਬੇ ਮੁੰਡਿਆ, ਸ਼ਗਨ ਦੇ। ਕਮਾਲ ਹੋ ਗਈ, ਇਹਨੂੰ ਕੀ ਹੋ ਗਿਆ ਹੁਣ?
ਉਹ ਮੰਮੀ, ਤੈਨੂੰ ਪਤਾ ਤਾਂ ਹੈਗਾ ਦਾ ਡਿੰਪਲ ਕਰਕੇ ਸਾਰਾ ਦਿਨ ਐਂ ਫਿਰੀ ਜਾਂਦਾ ਰਹਿੰਦਾ ਜਿਵੇਂ ਕੋਈ ਮਰ ਗਿਆ ਹੁੰਦਾ ਗਾ। ਪਤਾ ਨਹੀਂ ਕਿਹੋ ਜਿਹਾ ਬੂਥਾ ਕਰਕੇ ਫਿਰੀ ਜਾਊ ਸਾਰਾ ਦਿਨ ਘਰ 'ਚ।
ਚਲ ਕੋਈ ਨਾ ਪੁੱਤ, ਤੂੰ ਗੁੱਸਾ ਨਾ ਕਰੀਂ ਇਹਦੀ ਗੱਲ ਦਾ ਹੈ।
ਨਹੀਂ ਨਹੀਂ ਮੰਮੀ ਜੀ, ਮੈਂ ਸਮਝਦੀ ਹਾਂ, ਵੀਰ ਜੀ ਟੈਨਸ਼ਨ 'ਚ ਨੇ।
ਹੋਰ ਟੈਨਸ਼ਨ ਇਹਨੂੰ ਸੱਤਾ ਚੁੱਲ੍ਹਿਆਂ ਦੀ ਸੁਆਹ। ਤੂੰ ਵੀ ਖਾ ਲਾ ਪੁੱਤ।
ਹਾਂਜੀ।
ਚੱਲ ਜਸ਼ਨ, ਨਾਲੇ ਤੂੰ ਐਂ ਕਰੀ, ਆਪਾਂ ਸ਼ਾਮ ਨੂੰ ਬਾਜ਼ਾਰ 'ਚ ਚੱਲਾਂਗੇ, ਮੇਰੇ ਵੱਲੋਂ ਵੀ ਤੂੰ ਲਈ ਲਈ ਜਿਹੜਾ ਕੁਛ ਲੈਣਾ ਗਾ।
ਬੇ ਆ, ਜੱਸ, ਇਹਨੂੰ ਸੱਚੀ ਲੈ ਜੀ ਬਾਜ਼ਾਰ ਪੁੱਤ। ਜਸ਼ਨ, ਕਰਾ ਦੇਈਂ ਫਿਰ ਖਰਚਾ ਇਹਦਾ, ਜੋ ਖਰੀਦਣਾ ਖਰੀਦ ਲਈ।
ਜੀ ਮੰਮੀ ਜੀ।
ਮੈਂ ਦੇਖ ਕੇ ਆਉਣਾ ਇੱਧਰ ਨੂੰ ਵਗ ਗਿਆ, ਕਿਤੇ ਹੋਰ ਹੀ ਨਾ ਕੁਛ ਕਰੀ ਜਾਵੇ ਇਹ।
ਲੈ ਦੱਸ, ਕਮਲਾ ਹੋਇਆ ਪਿਆ। ਚੱਲ ਕੋਈ ਨਹੀਂ ਪੁੱਤ, ਮੈਂ ਵੀ ਅੰਦਰ ਬੈਠ ਕੇ ਨਾ ਪੱਖੇ ਥੱਲੇ ਫੇਰ ਪ੍ਰਸ਼ਾਦ ਖਾਨੀ ਆ। ਤੂੰ ਵੀ ਖਾ ਲੈ ਪੁੱਤ।
ਹਾਂਜੀ ਹਾਂਜੀ ਮੰਮੀ। ਮੈਨੂੰ ਨਾ ਵੀਰ ਜੀ ਦੀ ਖੁਸ਼ੀ ਲਈ ਤੇ ਵੀਰੇ ਦੇ ਘਰ ਲਈ ਕੁਛ ਕਰਨਾ ਹੀ ਪੈਣਾ। ਮੈਂ ਕਿਉਂ ਨਾ ਦੀਦੀ ਨੂੰ ਮਨਾ ਕੇ ਦੇਖਾਂ, ਸ਼ਾਇਦ ਉਹ ਇੱਥੇ ਆਉਣ ਲਈ ਮੰਨ ਹੀ ਨਾ ਜਾਣ। ਇੱਦਾਂ ਹੀ ਕਰਦੀ ਹਾਂ, ਫੋਨ ਕਰਕੇ ਦੇਖਦੀ ਹਾਂ ਦੀਦੀ ਨੂੰ।
ਆ ਦੇਖ ਲੈ, ਅਲਮਾਰੀ 'ਚ ਨਾ ਗਾਹ ਪਾਇਆ ਪਿਆ, ਕੱਲ ਨੂੰ ਸਾਰੇ ਕੱਪੜਿਆਂ ਦੀ ਸੈਟਿੰਗ ਕਰੀ ਚੰਗਾ, ਤੈਹਾਂ ਲਾ ਕੇ ਧਰੀ।
ਕੋਈ ਨਹੀਂ, ਕਰ ਦੂੰਗੀ। ਹਾਂ,
ਕਿਹਦਾ ਫੋਨ ਆ ਗਿਆ?
ਇਹਨੇ ਅੱਜ ਮੈਨੂੰ ਕਿਵੇਂ ਫੋਨ ਲਾ ਲਿਆ?
ਕੌਣ ਹੈ?
ਹੈਲੋ।
ਹੈਲੋ।
ਨਾ ਤੂੰ ਕਿਵੇਂ ਮੈਨੂੰ ਅੱਜ ਫੋਨ ਲਾ ਲਿਆ?
ਦੀਦੀ, ਫੋਨ ਕੱਟਣ ਤੋਂ ਪਹਿਲਾਂ ਇੱਕ ਮਿੰਟ ਮੇਰੀ ਗੱਲ ਸੁਣ ਲਓ।
ਦੇਖ, ਨਾ ਤਾਂ ਮੈਂ ਤੇਰੀ ਕੋਈ ਗੱਲ ਸੁਣਨੀ ਆ ਤੇ ਨਾ ਹੀ ਮੈਨੂੰ ਕੋਈ ਲੋੜ ਆ ਤੇਰੀ ਗੱਲ ਸੁਣਨ ਦੀ।
ਨਾ ਦੀਦੀ, ਫੋਨ ਨਾ ਕੱਟਿਓ ਪਲੀਜ਼, ਇੱਕ ਵਾਰ ਮੇਰੀ ਗੱਲ ਤਾਂ ਸੁਣੋ। ਤੁਹਾਨੂੰ ਤਾਰੀ ਵੀਰੇ ਦੀ ਸਹੁੰ ਲੱਗੇ।
ਹਾਂ ਦੱਸ, ਕੀ ਚਾਹੀਦਾ ਆ, ਕੀ ਗੱਲ ਕਰਨੀ ਆ? ਨਾਲੇ ਮੇਰੀ ਗੱਲ ਸੁਣ ਲਾ, ਮੇਰੇ ਕੋਲ ਨਾ ਬਾਹਲਾ ਟਾਈਮ ਨਹੀਂ ਹੈਗਾ ਤੇਰੀਆਂ ਗੱਲਾਂ ਸੁਣਨ ਦਾ। ਤੂੰ ਤਾਂ ਵਿਹਲੀ ਆ, ਮੈਂ ਥੋੜਾ ਵਿਹਲੀ ਆ।
ਦੀਦੀ, ਮੈਂ ਤਾਂ ਤੁਹਾਨੂੰ ਇੰਨਾ ਹੀ ਕਹਿਣਾ ਸੀ ਕਿ ਵੀਰ ਜੀ ਤੋਂ, ਜੱਸ ਤੋਂ ਜਾਂ ਮੇਰੇ ਤੋਂ ਕੋਈ ਗਲਤੀ ਹੋਈ ਹੈ ਨਾ, ਤਾਂ ਅਸੀਂ ਤੁਹਾਡੇ ਤੋਂ ਮਾਫੀ ਮੰਗਣ ਲਈ ਤਿਆਰ ਹਾਂ। ਬਸ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਇਸ ਘਰ 'ਚ ਆ ਜਾਓ।
ਨਾ ਤੂੰ ਇਹ ਗੱਲ ਕਿਵੇਂ ਸੋਚ ਲਈ ਵੀ ਇੰਨੀ ਬੇਇੱਜ਼ਤੀ ਕਰਾਉਣ ਤੋਂ ਬਾਅਦ ਵੀ ਮੈਂ ਉੱਥੇ ਉਸ ਘਰ ਦੇ ਵਿੱਚ ਵਾਪਸ ਆ ਜਾਂਗੀ? ਨਾਲੇ ਤੇਰੇ ਵਾਸਤੇ ਤਾਂ ਚੰਗੀ ਗੱਲ ਆ, ਤੈਨੂੰ ਕੀ ਫਰਕ ਪੈਂਦਾ ਹਨਾ? ਤੇਰੇ ਆਉਂਦੇ ਸਾਰ ਤੇਰੀ ਜਠਾਣੀ ਘਰ ਛੱਡ ਕੇ ਚਲੇਗੀ, ਨਾਲੇ ਕਢਵਾਇਆ ਵੀ ਤੂੰ ਹੀ ਆ ਮੈਨੂੰ।
ਦੀਦੀ, ਤੁਸੀਂ ਜਦੋਂ ਦੇ ਇਸ ਘਰ 'ਚੋਂ ਗਏ ਹੋ, ਮੈਂ ਜਾਂ ਮੇਰਾ ਰੱਬ ਜਾਣਦਾ ਵੀ ਮੈਨੂੰ ਕਿੰਨਾ ਦੁੱਖ ਹੈ ਇਸ ਗੱਲ ਦਾ। ਅਤੇ ਹੁਣ ਤੁਸੀਂ ਮਿੰਟ 'ਚ ਕਹਿ ਤਾ ਵੀ ਦਰਾਣੀ ਨੇ ਆਉਣ ਸਾਰ ਜਠਾਣੀ ਨੂੰ ਘਰੋਂ ਕੱਢਤਾ। ਭਲਾ ਤੁਸੀਂ ਦੱਸੋ, ਇਹ 'ਚ ਮੇਰਾ ਇੱਕ ਪਰਸੈਂਟ ਕਸੂਰ ਹੈਗਾ ਕੋਈ, ਜੋ ਤੁਸੀਂ ਮੈਨੂੰ ਐਡੀ ਵੱਡੀ ਗੱਲ ਕਹਿ ਰਹੇ ਹੋ?
ਅੱਛਾ, ਤੇ ਤੂੰ ਮੈਨੂੰ ਇਹ ਗੱਲ ਪੁੱਛਦੀ ਆ ਵੀ ਤੇਰਾ ਕਸੂਰ ਕੀ ਆ? ਤਾਂ ਸੁਣ ਫਿਰ, ਤੇਰਾ ਕਸੂਰ ਇਹ ਹੈ ਵੀ ਜਦੋਂ ਮੈਂ ਤੈਨੂੰ ਇੱਕ ਵਾਰੀ ਮਨਾ ਕਰਤਾ ਸੀ ਵੀ ਤੂੰ ਇਸ ਘਰ ਦੇ ਵਿੱਚ ਵਿਆਹ ਨਹੀਂ ਕਰਾਉਣਾ, ਤੇ ਫਿਰ ਤੂੰ ਮੇਰੇ ਮਨਾ ਕਰਨ ਤੇ ਵੀ ਕਿਉਂ ਵਿਆਹ ਕਰਾਇਆ?
ਦੀਦੀ, ਜਿਹੜੀ ਗਲਤੀ ਮੈਂ ਕਰਨੀ ਸੀ ਉਹ ਤਾਂ ਮੈਂ ਕਰਤੀ, ਚਲੋ ਛੱਡੋ ਇਹ ਗੱਲਾਂ ਨੂੰ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ, ਤੁਸੀਂ ਇਸ ਘਰ 'ਚ ਆਉਣ ਦਾ ਕੀ ਲੈਣਾ?
ਜੇ ਤੂੰ ਚਾਹੁੰਦੀ ਆ ਨਾ ਵੀ ਮੈਂ ਇਸ ਘਰ ਦੇ ਵਿੱਚ ਵਾਪਸ ਆ ਜਾ, ਤਾਂ ਸੁਣ ਲੈ ਫਿਰ ਮੇਰੀ ਇੱਕ ਗੱਲ, ਤੈਨੂੰ ਮੇਰੇ ਘਰੇ ਆ ਕੇ ਮੈਥੋਂ ਮਾਫੀ ਮੰਗਣੀ ਪੈਣੀ ਹੈ। ਫਿਰ ਅੱਗੇ ਮੈਂ ਸੋਚੂੰਗੀ ਵੀ ਮੈਂ ਘਰੇ ਵਾਪਸ ਆਉਣਾ ਕਿ ਨਹੀਂ।
ਦੀਦੀ, ਮਾਫੀ?
ਹਾਂ, ਮਾਫੀ। ਨਾਲੇ ਮੈਂ ਐਡੀ ਮੂਰਖ ਨਹੀਂ, ਸਮਝ ਆ ਗਈ, ਜਿਹੜੀ ਵੀ ਮੂੰਹ ਚੱਕ ਕੇ ਵਾਪਸ ਘਰੇ ਆ ਜਾਊਂਗੀ। ਜੇ ਤੁਸੀਂ ਚਾਹੁੰਦੇ ਹੋ ਨਾ ਮੈਂ ਘਰੇ ਇੱਥੇ ਆਵਾਂ, ਤੇ ਥੋੜੀ ਬਹੁਤੀ ਤੁਹਾਨੂੰ ਮੇਰੀਆਂ ਮਿੰਨਤਾਂ ਕਰਨੀਆਂ ਪੈਣਗੀਆਂ। ਤੇ ਇਸ ਕਰਕੇ ਮੇਰੇ ਘਰੇ ਆਓ, ਮਾਫੀ ਮੰਗੋ ਤੇ ਫਿਰ ਮੈਂ ਆਉਂਗੀ। ਨਾਲੇ ਫਿਰ ਮੇਰੇ ਘਰ ਦੇ ਦਰਵਾਜ਼ੇ ਖੁੱਲ੍ਹੇ ਨੇ, ਜਦੋਂ ਮਰਜ਼ੀ ਆਓ, ਮਾਫੀ ਮੰਗੋ ਤੇ ਮੈਨੂੰ ਇਸ ਘਰ ਚੋਂ ਲੈ ਜਾਓ। ਕਿਉਂ ਦਰਾਣੀ ਸਾਹਿਬਾ? ਅੱਛਾ ਚੱਲ ਚੰਗਾ ਫਿਰ, ਹੁਣ ਨਾ ਮੈਂ ਫੋਨ ਕੱਟਦੀ ਹਾਂ। ਅਸਲ 'ਚ ਨਾ ਮੇਰੇ ਕੋਲ ਬਾਹਲਾ ਟਾਈਮ ਨਹੀਂ ਤੇਰੀਆਂ ਗੱਲਾਂ ਸੁਣਨ ਦਾ। ਚੰਗਾ।
ਵਾਹ ਧੀਏ, ਤੂੰ ਤਾਂ ਕਮਾਲ ਕਰਤੀ, ਬੜੀ ਲਾਪਾ ਕੀਤੀ ਹੈਗੀ, ਨਜ਼ਾਰਾ ਹੀ ਲਿਆ ਤਾ।
ਦੇਖ ਲਾ ਮਾਂ, ਤੂੰ ਤਾਂ ਮੈਨੂੰ ਇਹੀ ਸੋਚਦੀ ਆ, ਮੈਂ ਕੱਚੇ ਪੈਰ ਨਹੀਂ ਆਈ ਸੀਗੀ, ਸਮਝ ਆ ਗਈ ਤੈਨੂੰ? ਹੁਣ ਤੂੰ ਦੇਖੀ ਜਾ ਕਿੱਦਾਂ ਜੱਸ ਨੂੰ ਇੱਥੇ ਲੈ ਕੇ ਆਊਗੀ ਤੇ ਮੈਥੋਂ ਮਾਫੀਆਂ ਮੰਗੂਗੀ।
ਫਿਰ ਧੀ ਕਿਹਦੀ ਹੈ?
ਤੇਰੀ ਆ।
ਲੈ ਦੇਖ ਲੈ ਕਿੱਡੀਆਂ ਗੰਦੀਆਂ ਨੇ ਦੋਨੇ ਮਾਵਾਂ ਧੀਆਂ, ਰੁੱਸ ਕੇ ਆਈ ਐ ਸਹੁਰਿਆਂ ਤੋਂ ਤੇ ਮਾਫੀ ਦੀਆਂ ਗੱਲਾਂ ਐ ਕਰਦੀ ਆ ਵੀ ਜਿਵੇਂ ਕਿਸੇ ਰਾਜੇ ਦੀ ਧੀ ਹੋਵੇ। ਕੋਈ ਨਾ, ਮਾਫੀ ਤਾਂ ਮੈਂ ਵੀ ਨਹੀਂ ਮੰਗਣ ਦਿੰਦੀ ਜਸ਼ਨ ਤੋਂ। ਹੁਣੇ ਹੀ ਉਹਨੂੰ ਫੋਨ ਲਾ ਕੇ ਕਹਿੰਨੀ ਆ ਵੀ ਕੋਈ ਲੋੜ ਨਹੀਂ ਇਹੋ ਜਿਹਾ ਤੋਂ ਮਾਫੀ ਮੰਗਣ ਦੀ, ਨਜਾਇਜ਼ ਹੀ ਸਿਰੇ ਸਿਰ ਟੁੱਟੇ ਛਿੱਤਰ ਵਾਂਗੂ ਚੜ੍ਹਦੀ ਜਾਂਦੀ ਇਹ।
ਹਾਂ ਮਨਪ੍ਰੀਤ, ਕਿਵੇਂ ਆ?
ਮੈਂ ਤਾਂ ਠੀਕ ਆ, ਪਰ ਮੈਂ ਜਿਹੜੇ ਕੰਮ ਨੂੰ ਫੋਨ ਲਾਇਆ ਨਾ, ਮੇਰੀ ਗੱਲ ਧਿਆਨ ਨਾਲ ਸੁਣ ਲੈ ਤੇ ਪੱਲੇ ਨਾਲ ਬੰਨ ਲੈ। ਤੈਨੂੰ ਨਾ ਕੋਈ ਲੋੜ ਨਹੀਂ ਹੈਗੀ ਡਿੰਪਲ ਤੋਂ ਮਾਫੀ ਮੂਫੀ ਮੰਗਣ ਦੀ। ਆ ਮੈਂ ਹੁਣੇ ਮਾਵਾਂ ਧੀਆਂ ਨੂੰ ਅੰਦਰ ਗੱਲਾਂ ਕਰਦੀਆਂ ਨੂੰ ਸੁਣ ਕੇ ਆਈ ਆ, ਦੋਨੇ ਖਿੜਖਿੜ ਕਰੀ ਜਾਂਦੀਆਂ ਸੀਗੀਆਂ। ਅਖੇ ਉਹ ਵੇਲਾ ਦੇਖਣ ਵਾਲਾ ਹੋਊਗਾ ਜਦੋਂ ਜਸ਼ਨ ਆ ਕੇ ਪੈਰਾਂ 'ਚ ਡਿੱਗ ਕੇ ਮਾਫੀ ਮੰਗੂਗੀ। ਬਸ ਤੂੰ ਮਾਫੀ ਨਹੀਂ ਮੰਗਣੀ ਡਿੰਪਲ ਤੋਂ, ਕੁਛ ਮਰਜ਼ੀ ਹੋ ਜੇ।
ਅੱਛਾ।
ਤੇ ਹੋਰ ਤਾਂ ਹੀ ਤਾਂ ਮੈਂ ਤੈਨੂੰ ਕਹਿੰਨੀ ਆ ਵੀ ਤੂੰ ਇਹੋ ਜਿਹੀਆਂ ਤੋਂ ਕਿਉਂ ਮਾਫੀ ਮੰਗਣੀ ਆ ਜਿਹੜੀਆਂ ਤੇਰੇ ਤੋਂ ਮਾਫੀ ਮੰਗਾਉਣ ਖਾਤਰ ਇੰਨੇ ਡਰਾਮੇ ਰਚੀ ਜਾਂਦੀਆਂ।
ਨਹੀਂ ਮਨਪ੍ਰੀਤ, ਇਹ ਮਾਫੀ ਨਾ ਮੈਂ ਦੀਦੀ ਦੇ ਖੁਸ਼ ਹੋਣ ਲਈ ਨਹੀਂ ਮੰਗ ਰਹੀ, ਇਹ ਮਾਫੀ ਮੈਂ ਸਿਰਫ ਇਸ਼ੂ ਵੀਰ ਜੀ ਲਈ ਮੰਗ ਰਹੀ ਹਾਂ, ਤਾਂ ਜੋ ਉਹਨਾਂ ਦਾ ਘਰ ਟੁੱਟਣ ਤੋਂ ਬਚ ਜਾਊਗਾ।
ਚੱਲ ਬਾਕੀ ਤਾਂ ਤੇਰੀ ਮਰਜ਼ੀ ਆ, ਜਿਵੇਂ ਤੂੰ ਕਰਨਾ ਉਵੇਂ ਕਰ ਲਈ, ਜਿਹੜਾ ਕੁਛ ਤੈਨੂੰ ਸਹੀ ਲੱਗਦਾ। ਪਰ ਮੈਨੂੰ ਨਹੀਂ ਲੱਗਦਾ। ਮੈਂ ਤਾਂ ਤੈਨੂੰ ਹਜੇ ਵੀ ਕਹਿੰਨੀ ਆ ਵੀ ਇਹੋ ਜਿਹੀਆਂ ਅੱਗੇ ਝੁਕਣ ਦਾ ਕੋਈ ਫਾਇਦਾ ਨਹੀਂ। ਜੇ ਝੁਕੇਂਗੀ ਨਾ, ਸਗੋਂ ਤੈਨੂੰ ਹੀ ਨੀਵੀਂ ਕਰਕੇ ਰੱਖਣਗੀਆਂ ਇਹ ਹਮੇਸ਼ਾ।
ਨਹੀਂ ਮਨਪ੍ਰੀਤ, ਕੋਈ ਬੰਦਾ ਨਾ ਕਿਸੇ ਅੱਗੇ ਝੁਕਣਾ ਨਹੀਂ ਚਾਹੁੰਦਾ, ਪਰ ਜਿਹਨੇ ਰਿਸ਼ਤਿਆਂ ਨੂੰ ਬਚਾਉਣਾ ਹੋਵੇ ਉਹਨੂੰ ਝੁਕਣਾ ਹੀ ਪੈਂਦਾ।
ਚੱਲ ਠੀਕ ਆ ਜਸ਼ਨ, ਜਿਵੇਂ ਵੀ ਤੈਨੂੰ ਸਹੀ ਲੱਗਦਾ ਨਾ ਤੂੰ ਉਵੇਂ ਹੀ ਕਰ ਲੈ। ਚੱਲ ਠੀਕ ਆ, ਮੈਂ ਤਾਂ ਫੋਨ ਰੱਖਦੀ ਆ, ਹੋਰ ਨਾ ਕਿਤੇ ਮਾਵਾਂ ਧੀਆਂ ਸੁਣ ਲੈਣ, ਮੇਰੇ ਸਿਰ ਚੜ ਜਾਣ ਫੇਰ ਆ ਕੇ। ਚੰਗਾ। ਲੈ, ਮੇਰਾ ਫਰਜ਼ ਸੀ ਉਹਨੂੰ ਦੱਸਣਾ, ਹੁਣ ਅੱਗੇ ਉਹਦੀ ਮੰਨਣੀ ਜਾਂ ਨਾ ਮੰਨਣੀ ਮਰਜ਼ੀ ਹੈ।
ਜਸ਼ਨ, ਮੈਨੂੰ ਦੱਸੇਂਗੀ ਤੂੰ ਆਪਾਂ ਕਰਨ ਕੀ ਆਏ ਆ ਇੱਥੇ ਭਾਬੀ ਕੇ?
ਜਸ, ਤੁਸੀਂ ਚੱਲੋ ਇੱਕ ਵਾਰ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਹੁਣ ਮੈਂ ਕੀ ਸਮਝਾਈ ਜਾਊਂਗੀ ਬਾਰ-ਬਾਰ।
ਯਾਰ ਕੋਈ ਗੱਲਬਾਤ ਤਾਂ ਦੱਸ ਵੀ ਆਹ ਕੰਮ ਆਇਆਂਗੇ ਆਪਾਂ, ਤੂੰ ਮੈਨੂੰ ਕੁਝ ਦੱਸਿਆ ਨਹੀਂ ਕਰਿਆ ਨਹੀਂ, ਬਸ ਕੰਮ ਜਾਣਾ। ਕੀ ਕੰਮ ਜਾਣਾ ਹੁਣ ਇਹ ਵੀ ਤਾਂ ਦੱਸ ਦੇ ਨਾ। ਹੁਣ ਤਾਂ ਘਰੇ ਵੀ ਪਹੁੰਚ ਗਏ ਆਪਾਂ।
ਜਸ ਘਰ ਆ ਹੀ ਗਿਆ, ਤੁਸੀਂ ਉਤਰੋ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ।
ਚਲ ਆ ਜਾ ਯਾਰ।
ਪੁੱਤ ਤੁਸੀਂ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਧੀ, ਹੋ ਠੀਕ ਹੈ?
ਸਤਿ ਸ਼੍ਰੀ ਅਕਾਲ।
ਹਾਂਜੀ, ਤੁਸੀਂ ਦੱਸੋ?
ਸਤਿ ਸ਼੍ਰੀ
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਜਿਉਂਦਾ ਰਹਿ, ਬੈਠੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕਿਵੇਂ ਹੋ ਮਨਪ੍ਰੀਤ?
ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਵੀਰੇ, ਬੈਠ ਜਾਓ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ।
ਸਤਿ ਸ਼੍ਰੀ ਅਕਾਲ ਭਾਈ।
ਮਨਪ੍ਰੀਤ, ਜਾ ਪਾਣੀ ਲਿਆ ਪੁੱਤ। ਹੋਰ ਠੀਕ ਸੀ ਪੁੱਤ ਸਾਰੇ?
ਹਾਂਜੀ, ਤੁਸੀਂ ਦੱਸੋ ਵੀਰਾ ਨੇ?
ਕੋਈ ਨਹੀਂ, ਪਾਣੀ ਵੀ ਪਿਆ ਦਿੰਨੇ ਆ, ਪਹਿਲਾਂ ਜਿਹੜੇ ਕੰਮ ਨੂੰ ਆਏ ਨੇ ਉਹ ਤਾਂ ਕਰ ਲੈਣ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਗੱਲ
ਕਿਹੜਾ ਕੰਮ ਭਾਬੀ, ਕਿਹੜੇ ਕੰਮ ਦੀ ਗੱਲ ਕਰੀ ਜਾਂਦੀ ਆ ਤੂੰ?
ਕੀ ਗੱਲ ਜਸ਼ਨ, ਦੱਸਿਆ ਨੀ ਜੱਸ ਨੂੰ ਕੰਮ ਬਾਰੇ? ਚਲ ਕੋਈ ਗੱਲ ਨਹੀਂ, ਮੈਂ ਦੱਸ ਦਿੰਨੀ ਆ।
ਡਿੰਪਲ।
ਕੀ ਮਾਂ, ਪਹਿਲਾਂ ਮਾਫੀ ਤਾਂ ਮੰਗ ਲਓ।
ਮਾਫੀ? ਨਾ ਮਾਫੀ ਕਾਦੀ?
ਜੱਸ, ਕੋਈ ਗੱਲ ਨਹੀਂ। ਦੀਦੀ, ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ। ਜੋ ਕੁਝ ਵੀ ਉਸ ਦਿਨ ਆਪਣੇ ਘਰੇ ਹੋਇਆ ਨਾ, ਉਹ ਸਾਰੀਆਂ ਗਲਤੀਆਂ ਦੀ ਜ਼ਿੰਮੇਵਾਰੀ ਮੈਂ ਆਪਦੇ ਸਿਰ ਤੇ ਲੈਣੀ ਆ। ਮੈਨੂੰ ਮਾਫ ਕਰ ਦਿਓ ਤੇ ਤੁਸੀਂ ਆਪਣੇ ਘਰੇ ਚੱਲੋ।
ਲੈ, ਹੇ ਕੋਈ ਮਾਫੀ ਹੋਈ? ਮਾਂ ਉੱਠ ਕੇ ਰਾ, ਮੈਂ ਇੱਥੇ ਬੈਠਾ ਤੇ ਮੇਰੇ ਕੋਲ ਇੱਥੇ ਨੀਚੇ ਬਹਿ ਕੇ ਨਾ ਫੇਰ ਮਾਫੀ ਮੰਗੀ।
ਨਾ ਭਾਬੀ, ਤੇਰੇ ਦਿਮਾਗ 'ਚ ਫਰਕ ਹੈਗਾ? ਜਸ਼ਨ ਤੇਥੋਂ ਕਾਹਦੀ ਮਾਫੀ ਮੰਗੇ? ਸਾਰੀਆਂ ਗਲਤੀਆਂ ਤੇਰੀਆਂ ਨੇ, ਮੈਨੂੰ ਕਿਹੜਾ ਤੇਰਾ ਪਤਾ ਨਹੀਂ ਹੈਗਾ।
ਜੱਸ, ਕੋਈ ਨਹੀਂ, ਮੈਂ ਕਿਹੜਾ ਛੋਟੀ ਹੋਣ ਲੱਗੀ ਆ, ਮਾਫੀ ਮੰਗ ਹੀ ਲੈਣੀ ਆ ਮੈਂ ਦੀਦੀ।
ਜਸ਼ਨ, ਕੋਈ ਲੋੜ ਨਹੀਂ ਤੂੰ ਮਾਫੀ ਮੰਗਣ ਦੀ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤੂੰ ਇੱਥੇ ਮਾਫੀਆਂ ਮੰਗਣ ਆਉਣੀ ਆ ਨਾ, ਮੈਂ ਕਦੇ ਨਾ ਲਿਆਉਂਦਾ ਤੈਨੂੰ।
ਜੱਸ, ਇਹ ਛੋਟੀਆਂ ਛੋਟੀਆਂ ਗੱਲਾਂ ਕਰਕੇ ਨਾ ਕਲੇਸ਼ ਵੱਡੇ ਹੋ ਜਾਂਦੇ ਨੇ, ਕੁਛ ਨਹੀਂ ਹੁੰਦਾ। ਦੀਦੀ, ਮੈਨੂੰ ਮਾਫ ਕਰ ਦਿਓ।
ਜਸ਼ਨ ਪੁੱਤ, ਇਹ ਕੀ ਕਰਦੀ ਐ? ਜਿਹੀ ਜੀ ਮੇਰੀ ਧੀ ਇਹ ਹੈ, ਉਹੀ ਜੀ ਤੂੰ ਐ। ਬਸ ਕੋਈ ਨਹੀਂ, ਮਾਫੀ ਮੰਗ ਲਈ ਨਾ ਹੱਥ ਜੋੜ ਕੇ, ਇੰਨਾ ਹੀ ਬਹੁਤ ਹੈ। ਤੁਸੀਂ ਐਂ ਕਰੋ ਪੁੱਤ, ਜਾ ਕੇ ਅੰਦਰ ਚਾਹ ਪਾਣੀ ਪੀਓ। ਮਨਪ੍ਰੀਤ, ਅੰਦਰ ਚਾਹ ਪਿਆ ਇਹਨਾਂ ਨੂੰ।
ਆ ਜਾਓ ਦੀਦੀ, ਤੁਸੀਂ ਅੰਦਰ ਆਓ।
ਜਾ ਪੁੱਤ।
ਨਾਲੇ ਇੰਨੀ ਵਾਰੀ ਮਾਫੀ ਮੰਗਣ ਨੂੰ ਤੁਸੀਂ ਕਿਹੜਾ ਕੋਈ ਕਤਲ ਕਰਤਾ?
ਕੀ ਹੈ ਤੈਨੂੰ? ਅੱਗੇ ਮੇਰੀ ਉੱਥੇ ਬੇਇੱਜ਼ਤੀ ਘੱਟ ਹੋਈ ਸੀ ਜਿਹੜੀ ਇੱਥੇ ਹੋਰ ਕਰੀ ਜਾਨੀ ਆ?
ਤੈਨੂੰ ਮਾੜੀ ਮੋਟੀ ਅਕਲ ਹੈਗੀ ਹੈ ਕਿ ਨਹੀਂ? ਘਰੇ ਆਏ ਤਾਂ ਦੁਸ਼ਮਣ ਤੇ ਵੀ ਬੰਦਾ ਇਹ ਨਹੀਂ ਕਰਦਾ ਹੈਗਾ, ਉਹ ਤਾਂ ਫੇਰ ਵੀ ਤੇਰੀ ਦਰਾਣੀ ਹੈ। ਮੇਰੀ ਗੱਲ ਸੁਣ ਲੈ, ਸਿਆਣੀ ਬਣ ਲੈ। ਹੁਣ ਉਹਨੇ ਤੇਥੋਂ ਮਾਫੀ ਵੀ ਮੰਗ ਲਈ, ਅਗਲੀ ਨੀਵੀਂ ਹੋ ਕੇ ਆ ਗਈ। ਹੁਣ ਨਾ ਬੈਗ 'ਚ ਪਾ ਕੇ ਕੱਪੜੇ ਤੁਰ ਜਾ ਨਾਲ, ਇਹ ਨਾ ਸੋਚੀ ਵੀ ਦੁਬਾਰੇ ਹੋਰ ਕੋਈ ਤੇਰੀਆਂ ਮਿੰਨਤਾਂ ਕਰਨ ਆਊਗਾ।
ਮਾਂ, ਹਜੇ ਤਾਂ ਤੂੰ ਅੱਗੇ ਅੱਗੇ ਦੇਖ ਹੁੰਦਾ ਕੀ ਹੈ। ਹਜੇ ਤਾਂ ਮਾੜੀ ਮੋਟੀ ਗੱਲ ਸੀ, ਹੁਣ ਅੱਗੇ ਦੇਖੀ ਕਿੱਦਾਂ ਸਾਰਾ ਟੱਬਰ ਮਿੰਨਤਾਂ ਕਰਦਾ ਫਿਰੂਗਾ।
ਚੱਲ ਕੋਈ ਨਹੀਂ, ਜਿਹੜੀਆਂ ਮਿੰਨਤਾਂ ਕਰਾਉਣੀਆਂ ਨਾ ਉੱਥੇ ਜਾ ਕੇ ਕਰਾ ਲਈ ਉਹਨਾਂ ਤੋਂ। ਹੁਣ ਤੂੰ ਬੈਗ 'ਚ ਕੱਪੜੇ ਪਾ ਲੈ ਚੁੱਪ ਕਰਕੇ ਤੇ ਤੁਰਦੀ ਬਣ ਇਹਨਾਂ ਨਾਲ।
ਤੇਰੇ ਘਰ ਨਹੀਂ ਮੈਂ ਆਉਂਦੀ, ਇਹ ਗੱਲ ਪੱਕੀ ਹੈ।
ਹਾਂ, ਮੇਰੇ ਘਰ ਜੇ ਆਏਂਗੀ ਨਾ, ਲੜ ਕੇ ਨਾ ਆਈ, ਖੁਸ਼ੀ ਖੁਸ਼ੀ ਜਦੋਂ ਮਰਜ਼ੀ ਆ ਜੀ। ਹਲੇ ਵੀ ਦੇਖ ਕਿਵੇਂ ਆਕੜਾਂ ਕਰਦੀ ਐ, ਸ਼ਰਮ ਨਹੀਂ ਮੰਨਦੀ ਵੀ ਮੇਰੀ ਸਰੀਕਣੀ ਮੇਰੇ ਘਰੇ ਆ ਗਈ, ਆ ਕੇ ਮਾਫੀਆਂ ਮੰਗਦੀ ਐ।
ਕੋਈ ਗੱਲ ਨਹੀਂ ਜਸ਼ਨ, ਤੂੰ ਮੈਨੂੰ ਇੱਥੋਂ ਲੈ ਤਾਂ ਚੱਲੀ ਆ, ਪਰ ਤੂੰ ਇਹ ਚੀਜ਼ ਦੇਖੀ ਵੀ ਤੇਰੇ ਨਾਲ ਅੱਗੇ ਬਣਦਾ ਕੀ ਆ।